ਜ਼ਹਿਰ ਖਾ ਰਹੇ ਆ।
ਠੀਕ ਹੈ ਜੀ, ਸਹੀ ਗੱਲ।
ਹਰੇਕ ਬੰਦਾ ਜ਼ਹਿਰ ਖਾ ਰਿਹਾ ਤਿੰਨ ਟਾਈਮ। ਜਿਹੜਾ ਬੰਦਾ ਤਿੰਨ ਟਾਈਮ ਜ਼ਹਿਰ ਖਾ ਰਿਹਾ, ਉਹ ਮੰਨ ਕੇ ਚੱਲੋ ਵੀ ਇਸ ਦੁਨੀਆ ਤੇ ਕਿੰਨਾ ਕੁ ਚਿਰ ਰਹੂਗਾ। ਤੁਸੀਂ ਦੇਖੋ ਹੁਣ ਇੱਕ ਇਸ ਵਕਤ ਹੁਣ ਮੰਨ ਕੇ ਚੱਲੋ ਛੇ ਕੁਆਟਰ ਕਣਕ ਰਹਿ ਗਈ, ਦੂਜੀ ਕਣਕ ਆਪਣੀ ਸਾਰੀ ਵੱਖ-ਵੱਖ ਤਰ੍ਹਾਂ ਮੰਨ ਕੇ ਚੱਲੋ ਜਿਵੇਂ ਸੰਗਰੂਰ ਦੇ ਏਰੀਏ 'ਚ ਪਾਤੜਾਂ ਪੂਤੜਾਂ, ਸਰਦੂਲਗੜ੍ਹ ਤੇ ਜਿਹੜੇ ਮੁਲਾਜ਼ਮ ਅਸੀਂ ਵਰਤਦੇ ਆ ਮੰਨ ਕੇ ਚੱਲੋ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਇਹ ਜਿਵੇਂ ਜੀ ਮੰਨ ਲਓ ਤਿੰਨ ਬੈੱਡ ਨੇ ਆਪਣੇ ਕੋਲੇ, ਇਹ ਕਿੰਨੇ ਕੁ ਥਾਂ ਨੂੰ ਕਾਫੀ ਰਹਿੰਦੀ ਹੈ ਤਿੰਨ ਬੈੱਡਾਂ ਚੋਂ?
ਹਾਂਜੀ, ਇਹ ਕਾਫੀ ਰਹਿੰਦੀ ਹੈ, ਮਨ ਕੋਈ ਮਸਾਰਾ ਨਹੀਂ ਹੈਗਾ।
ਸਾਈਜ਼ ਬਹੁਤ ਸੋਹਣਾ ਬਣਿਆ ਵਾ, ਆਪਣੇ ਕੈਮੀਕਲ ਨਾਲ ਲਗਭਗ ਡਬਲ ਹੀ ਆ।
ਹਾਂ, ਕਈ ਵਾਰੀ ਨਾ ਬਾਈ ਕੀ ਕਰਦੇ ਆ, ਜਿਹੜਾ ਗੰਢਾ ਨਾ ਉਹਨੂੰ ਕੈਲਸ਼ੀਅਮ ਦੀ ਜ਼ਿਆਦਾ ਲੋੜ ਹੁੰਦੀ ਹੈ, ਤੇ ਅਸੀਂ ਕੱਲੀ ਡੀ ਏ ਪੀ ਜਾਂ ਹੋਰ ਚੀਜ਼ਾਂ ਸਿੱਟੀ ਜਾਂਦੇ ਹਾਂ, ਵੈਸੇ ਅਸੀਂ ਤਾਂ ਕੁਛ ਨਹੀਂ ਪਾਉਂਦੇ।
ਠੀਕ ਹੈ ਜੀ। ਹੂੰ
ਉਹਦੇ ਨਾਲ ਵੀ ਜਦੋਂ ਆਪਾਂ ਮੰਨ ਕੇ ਚੱਲੋ ਖਾ ਵੀ ਫਸਲਾਂ ਉਗਾਉਂਦੇ ਆ ਆਰਗੈਨਿਕ, ਉਹ ਸਾਰੀਆਂ ਡਰਿਪ ਦੇ ਉੱਤੇ ਹੀ ਅਸੀਂ ਪਾਣੀ ਸਟੋਰ ਕਰਕੇ ਤੇ ਡਰਿਪ ਦੇ ਉੱਤੇ ਹੀ ਕੰਮ ਕਰਦੇ ਆ।
ਬਾਈ ਦੇ ਗੱਲਾਂ ਤੋਂ ਹੀ ਸਵਾਲ ਨਿਕਲ ਕੇ ਆਇਆ, ਜਿਵੇਂ ਬਾਈ ਪਹਿਲਾਂ ਆਪਣੇ ਬਜ਼ੁਰਗ ਵਿਰਾਸਤ ਖੇਤੀ ਕਰਦੇ ਸੀਗੇ, ਉਹ ਜਿਹੜਾ ਬਾਣ ਨੂੰ ਢਾਲੂ ਰੱਖਦੇ ਹੁੰਦੇ ਸੀ।
ਹਾਂਜੀ ਹਾਂ,
ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਸਵਾਗਤ ਹੈ ਸਾਰਿਆਂ ਦਾ। ਅੱਜ ਇੱਕ ਆਪਾਂ ਤੁਹਾਨੂੰ ਨਵੇਂ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜਾ ਵੱਖਰੀ ਕਿਸਮ ਦੀ ਖੇਤੀ ਖੇਤੀ ਕਰਦਾ ਹੈਗਾ। ਅੱਜ ਕੱਲ੍ਹ ਦੇ ਰੇਹਾਂ ਸਪਰੇਹਾਂ ਦੇ ਯੁੱਗ 'ਚ ਨੈਚੁਰਲ ਖੇਤੀ ਕਰਦਾ ਮੁੰਡਾ, ਤੇ ਉਹਦੇ ਨਾਲ ਸਾਰਾ ਤੁਹਾਨੂੰ ਫਾਰਮ ਦਿਖਾਵਾਂਗੇ ਤੇ ਕਰਦੇ ਹਾਂ ਗੱਲਬਾਤ, ਕੀ ਪ੍ਰੋਸੀਜਰ ਆ, ਕਿੰਨਾ ਕੁ ਚਿਰ ਹੋ ਗਿਆ ਉਹਨੂੰ ਸਟਾਰਟ ਕੀਤੇ ਨੂੰ। ਬਾਈ ਰਾਮ ਸਿੰਘ ਝੇਰਿਆਂ ਵਾਲੇ। ਆਪਾਂ ਪਹੁੰਚੇ ਬਾਈ ਰਾਮ ਸਿੰਘ ਕੋਲ ਝੇਰਿਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤਾਂ ਆਪਾਂ ਨੂੰ ਆਪਦੇ ਬਾਰੇ ਦੱਸੋ।
ਹਾਂਜੀ, ਮੇਰਾ ਨਾਮ ਰਾਮ ਸਿੰਘ ਹੈ ਜੀ ਤੇ ਪਿੰਡ ਸਾਡਾ ਝੇਰਿਆਂਵਾਲੀ ਹੈ ਤੇ ਜ਼ਿਲ੍ਹਾ ਮਾਨਸਾ ਹੈ।
ਹਾਂਜੀ, ਠੀਕ
ਤੇ ਜਿਹੜਾ ਸਾਡਾ ਆਰਗੈਨਿਕ ਖੇਤੀ ਦਾ ਫਾਰਮ ਚੱਲਦਾ ਹੈ, ਉਹ ਚੌਹਾਨ ਕੁਦਰਤੀ ਖੇਤੀ ਦੇ ਨਾਮ ਤੇ ਚੱਲਦਾ ਤੇ ਅਸੀਂ ਕੁਦਰਤੀ ਖੇਤੀ ਕਰਦੇ ਹਾਂ ਮੰਨ ਕੇ ਚੱਲੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਅਸੀਂ ਸਾਰਾ ਕੁਛ ਹੀ, ਸਬਜ਼ੀਆਂ ਵੀ ਤੇ ਦਾਲਾਂ, ਬੀਜ, ਹਰੇਕ ਪ੍ਰਕਾਰ ਦਾ ਮੰਨ ਕੇ ਚੱਲੋ ਵੀ ਸਾਰੀਆਂ ਚੀਜ਼ਾਂ ਸਾਡੇ ਕੋਲੇ ਹੁੰਦੀਆਂ ਨੇ।
ਬਾਈ ਸਬਜ਼ੀਆਂ ਦਾ, ਦਾਲਾਂ ਦਾ ਤੇ ਬੀਜਾਂ ਦਾ ਕੰਮ ਕਰਦਾ ਹੈਗਾ। ਬਾਈ ਨੂੰ ਪੁੱਛਦੇ ਹਾਂ। ਬਾਈ ਜੀ, ਪਹਿਲਾਂ ਤਾਂ ਇੱਕ ਮੇਨ ਲੋਕਾਂ ਦੇ ਸਵਾਲ ਹੁੰਦੇ ਆ ਆਰਗੈਨਿਕ ਜਾਂ ਕੁਦਰਤੀ ਕਹਿ ਲਓ।
ਹਾਂਜੀ
ਤੁਹਾਡੇ ਜਿਵੇਂ ਪਾਣੀ ਨਰਮ ਨੇ ਇੱਥੇ ਏਰੀਏ ਦੇ, ਮਾਨਸਾ ਜ਼ਿਲ੍ਹੇ ਦਾ ਪਿੰਡ ਝੇਰਿਆਂ ਵਾਲੀ, ਪਾਣੀ ਇੱਥੇ ਨਰਮ ਹੀ ਆ।
ਹਾਂ
ਨਰਮ ਪਾਣੀ ਦੇ ਵਿੱਚ ਆਰਗੈਨਿਕ ਖੇਤੀ ਕਾਮਯਾਬ ਹੈਗੀ ਆ?
ਹਾਂ ਬਾਈ, ਜਿਹੜਾ ਅਸਲ ਨਰਮ ਦੇ ਪਾਣੀ ਦੇ ਵਿੱਚ ਆਰਗੈਨਿਕ ਜਿਹੜੀ ਖੇਤੀ ਹੈ ਨਾ, ਅਸਲ ਖੇਤੀ ਨੂੰ ਬਾਈ ਪਾਣੀ ਦੀ ਜ਼ਿਆਦਾ ਲੋੜ ਨਹੀਂ, ਜਿਹੜੀ ਖੇਤੀ ਹੈ ਉਹਨੂੰ ਛਿੱਲ ਦੀ ਲੋੜ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜੀ ਇਹ ਖੇਤੀ ਹੈ ਮੰਨ ਕੇ ਚੱਲੋ ਜਿਹੜੀ ਸਾਡੇ ਪਹਿਲਾਂ ਬਜ਼ੁਰਗ ਕਰਦੇ ਸੀ, ਸਾਡੀ ਪੁਰਾਣੀ ਖੇਤੀ ਹੈ ਨਾ, ਤੇ ਇਹਦੇ ਵਿੱਚ ਅਸੀਂ ਡਰਿਪ ਤੇ ਕੰਮ ਕਰਦੇ ਹਾਂ ਬਾਈ।
ਠੀਕ ਹੈ ਜੀ,
ਆਹ ਡਰਿਪ ਹੈ ਜਿਹੜਾ ਲੱਗਿਆ ਹੋਇਆ ਸਾਡੇ, ਤੇ ਜਿਹੜਾ ਥੱਲੇ ਵਾਲਾ ਪਾਣੀ ਆ ਉਹ ਬਿਲਕੁਲ ਸਾਡੇ ਖਾਰਾ ਹੈ, ਤੇ ਅਸੀਂ ਡਰਿਪ ਦੇ ਉੱਤੇ ਹੀ ਸਾਰਾ ਕੰਮ ਕਰਦੇ ਹਾਂ।
ਠੀਕ ਹੈ ਜੀ।
ਜਿੰਨੀਆਂ ਚੀਜ਼ਾਂ ਉਗਾਉਂਦੇ ਹਾਂ ਅਸੀਂ, ਜਿੰਨੀਆਂ ਵੀ ਫਸਲਾਂ ਉਗਾਉਂਦੇ ਹਾਂ ਆਰਗੈਨਿਕ, ਉਹ ਸਾਰੀਆਂ ਡਰਿਪ ਦੇ ਉੱਤੇ ਹੀ ਅਸੀਂ ਪਾਣੀ ਸਟੋਰ ਕਰਕੇ ਤੇ ਡਰਿਪ ਦੇ ਉੱਤੇ ਹੀ ਕੰਮ ਕਰਦੇ ਹਾਂ।
ਬਾਈ ਦੇ ਗੱਲਾਂ ਤੋਂ ਹੀ ਸਵਾਲ ਨਿਕਲ ਕੇ ਆਇਆ, ਜਿਵੇਂ ਬਾਈ ਪਹਿਲਾਂ ਆਪਣੇ ਬਜ਼ੁਰਗ ਵਿਸਾ- ਵਿਰਾਸਤ ਖੇਤੀ ਕਰਦੇ ਸੀਗੇ, ਉਹ ਜਿਹੜਾ ਬਾਣ ਨੂੰ ਢਾਲੂ ਰੱਖਦੇ ਹੁੰਦੇ ਸੀਗੇ।
ਹਾਂਜੀ ਹਾਂ, ਹਾਂਜੀ,
ਹੁਣ ਤਕਨੀਕ ਆ ਗਈ, ਹੁਣ ਡ੍ਰਿਪ ਸਿਸਟਮ ਆ। ਜਿਹੜਾ ਢਾਲੂ ਬਾਣ ਹੁੰਦੇ ਸੀ, ਉਹ 'ਚ ਜਦੋਂ ਪਾਣੀ ਖੜਦਾ ਨਹੀਂ ਸੀ, ਉਹ ਡ੍ਰਿਪ ਵਾਲਾ ਕੰਮ ਹੀ ਸੀਗਾ ਇੱਕ ਤਰ੍ਹਾਂ ਦਾ, ਪਾਣੀ ਛੇਤੀ ਲੱਗ ਜਾਂਦਾ ਸੀ ਤੇ ਮੰਨ ਲਾ ਫਸਲਾਂ ਵਾਸਤੇ ਉਹ ਲਾਹੇਵੰਦ ਸੀਗਾ।
ਡਰਿਪ ਵਾਲਾ ਕੰਮ ਹੀ ਸੀ। ਹਾਂ ਹਾਂ,
ਹੁਣ ਆਪਾਂ ਕੰਪਿਊਟਰ ਕਰਾਹ ਲਾ ਲਏ, ਜੇ ਨਰਮ ਪਾਣੀ ਆ ਤਾਂ ਉਹ ਬਾਣ ਨੂੰ ਖਰਾਬ ਕਰਦਾ, ਖੜ ਜਾਂਦਾ।
ਉਹ ਖੜ ਜਾਂਦਾ।
ਹੁਣ ਆਪਾਂ ਤਕਨੀਕ ਦਾ ਇਸਤੇਮਾਲ ਕਰਕੇ ਹੁਣ ਬਾਈ ਨੇ ਡ੍ਰਿਪ ਲਾਈ ਵੀ ਆ, ਤੁਹਾਨੂੰ ਸ਼ਾਰਟ 'ਚ ਦਿਖਾ ਦਾਂਗੇ। ਤੇ ਆ ਮਿਰਚਾਂ ਨਹੀਂ ਆ ਗਈਆਂ ਬਾਈ?
ਹਾਂ, ਇਹ ਮਿਰਚਾਂ ਲੱਗੀਆਂ ਹੋਈਆਂ।
ਮਿਰਚਾਂ ਆ ਗਈਆਂ, ਗਵਾਰ ਆ ਗਿਆ, ਨਾਲੇ ਤਾਂ ਇਹਨਾਂ 'ਚ ਨਦੀਨ ਘੱਟ ਹੁੰਦੇ ਆ। ਤੇ ਬਾਈ ਨੇ ਡ੍ਰਿਪ ਤੋਂ ਕੰਮ ਲੈਤਾ ਵਾ। ਤੇ ਬਾਈ ਇੱਕ ਆਪਾਂ ਨੂੰ ਇਹ ਦੱਸੋ, ਤੁਹਾਨੂੰ ਕਿੰਨੇ ਚਿਰ ਹੋ ਗਿਆ ਜੀ ਕੰਮ ਕਰਦੇ ਨੂੰ ਇਹ ਕਿੰਨੇ?
ਅਸੀਂ ਬਾਈ ਜੀ ਦੋ ਹਜ਼ਾਰ ਸਤਾਰਾਂ ਤੋਂ ਲੱਗੇ ਹਾਂ।
ਠੀਕ ਹੈ ਜੀ।
ਅਸੀਂ ਇਹ ਖੇਤੀ ਦੋ ਕਨਾਲਾਂ ਤੋਂ ਸ਼ੁਰੂ ਕੀਤੀ ਸੀਗੀ, ਦੋ ਕਨਾਲਾਂ ਰਕਬੇ ਤੋਂ ਸ਼ੁਰੂ ਕੀਤੀ ਸੀ ਤੇ ਇਸ ਟਾਈਮ ਸਾਡੇ ਕੋਲੇ ਚਾਰ ਕਿੱਲੇ ਆਰਗੈਨਿਕ ਖੇਤੀ ਕਰਦੇ ਹਾਂ ਅਸੀਂ।
ਦੋ ਕਨਾਲਾਂ ਰਕਬੇ ਤੋਂ ਬਾਈ ਨੇ ਖੇਤੀ ਸ਼ੁਰੂ ਕੀਤੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਪੂਰਾ ਬਾਈ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਤੱਕ ਜਿਹੜਾ ਫਾਰਮ ਸਟੈਬਲਿਸ਼ ਚਾਰ ਕਿੱਲਿਆਂ ਦੇ ਵਿੱਚ ਕਰ ਲਿਆ, ਤੇ ਬਾਈ ਸ਼ੈੱਡ ਵਗੈਰਾ ਵੀ ਬਣਾਈ ਜਾਂਦਾ, ਹੌਲੀ ਹੌਲੀ ਇੰਪਰੂਵਮੈਂਟ ਹੋਈ ਜਾਂਦੀ ਹੈ। ਤੇ ਹੋਰ ਕੋ- ਕੋਈ ਚੀਜ਼ ਬਾਈ ਜੀ ਇਹਦੇ 'ਚ ਕੋਈ ਦਿੱਕਤਾਂ ਆਪਾਂ ਨੂੰ ਆਈਆਂ ਹੋਣ?
ਇਹਦੇ ਵਿੱਚ ਬਾਈ ਦਿੱਕਤਾਂ ਤਾਂ ਥੋੜ੍ਹੀਆਂ ਬਹੁਤੀਆਂ ਇੱਕ ਵਾਰੀ ਤਾਂ ਆਉਂਦੀਆਂ ਜਦੋਂ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਖੇਤੀ ਨੂੰ, ਤੇ ਪਰ ਜਦੋਂ ਅਸੀਂ ਇਹਨੂੰ ਸਮਝ ਜਾਵੇ ਖੇਤੀ ਨੂੰ, ਤੇ ਫਿਰ ਜਦੋਂ ਸਾਡੇ ਸਮਝ ਆ ਗਈ, ਫਿਰ ਉੱਦਾਂ ਦਾ ਮਾਹੌਲ ਬਣ ਜਾਂਦਾ ਤੁਹਾਡੇ ਖੇਤ ਦਾ।
ਠੀਕ ਹੈ ਜੀ। ਹਾਂਜੀ
ਫਿਰ ਜਿਹੜੇ ਉਹ ਕੀਟ ਪਤੰਗੇ ਆ ਹਨਾ, ਉਹ ਮੰਨ ਕੇ ਚੱਲੋ ਵੀ ਜਿਹੜੇ ਵਿੱਚ ਜੇ ਹੁਣ ਸ਼ਾਕਾਹਾਰੀ ਆ ਜਾਂਦੇ ਤਾਂ ਉਹ 'ਚ ਮਾਸਾਹਾਰੀ ਉਹਨਾਂ ਨੂੰ ਖਾਣ ਵਾਲੇ ਵੀ ਆ ਜਾਂਦੇ ਆ, ਜਿਹੜੇ ਕਿ ਫਸਲਾਂ ਨੂੰ ਖਾਂਦੇ ਆ, ਤੇ ਫਸਲਾਂ ਨੂੰ ਜਿਹੜੇ ਖਾਂਦੇ ਆ ਤੇ ਕੁਛ ਕੀੜੇ ਉਹਨਾਂ ਨੂੰ ਖਾਣ ਵਾਲੇ ਵੀ ਆ ਜਾਂਦੇ ਆ।
ਹਾਂਜੀ ਹਾਂਜੀ।
ਉਹਨਾਂ ਦਾ ਆਪਸ ਦੇ ਵਿੱਚ ਇੱਕ ਮੰਨ ਕੇ ਚੱਲੋ ਵੀ ਤਰੀਕਾ ਹੈ, ਉਹ ਫਿਰ ਫਸਲ ਦਾ ਨੁਕਸਾਨ ਨਹੀਂ ਕਰਦੇ, ਥੋੜ੍ਹਾ ਬਹੁਤਾ ਨੁਕਸਾਨ ਕਰਦੇ ਆ, ਵੈਸੇ ਕੋਈ ਜ਼ਿਆਦਾ ਨਹੀਂ ਕਰਦੇ। ਅਸਲ ਜਦੋਂ ਸਾਡੀ ਜ਼ਮੀਨ ਤਕੜੀ ਹੋ ਗਈ, ਜਿਹੜਾ ਜ਼ਮੀਨ ਦਾ ਆਰਗੈਨਿਕ ਮਾਦਾ ਹੈ ਉਹ ਜਿਹੜਾ ਪੂਰਾ ਹੋ ਗਿਆ, ਜਦੋਂ ਸਾਡਾ ਬੂਟਾ ਹੈਗਾ ਮੰਨ ਕੇ ਚੱਲੋ ਜਦੋਂ ਉਹ ਤਕੜਾ ਹੈ ਤਾਂ ਉਹ ਤਕੜੇ ਬੂਟੇ ਨੂੰ ਕੋਈ ਬਿਮਾਰੀ ਜਾਂ ਕੀਟ ਖਾਂਦਾ ਹੀ ਨਹੀਂ ਛੇਤੀ ਛੇਤੀ।
ਆਰਗੈਨਿਕ। ਹਾਂਜੀ,
ਜੇ ਕੋਈ ਉਹਨੂੰ ਖਾ ਵੀ ਲਊਗਾ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਬੰਦਿਆਂ ਵਾਲਾ ਕੰਮ ਹੀ ਆ ਗਿਆ।
ਹਾਂ, ਬਸ ਇਹ ਗੱਲ ਹੈ ਇਹਦੇ ਵਿੱਚ।
ਠੀਕ ਹੈ ਜੀ। ਜਿਵੇਂ ਆਪਣੇ ਕਹਿਣ ਦਾ ਮਤਲਬ ਇਹ ਸੀਗਾ ਬਾਈ, ਜਿਵੇਂ ਤੁਹਾਡੀ ਜੁਆਇੰਟ ਫੈਮਿਲੀ ਆ, ਆਪਾਂ ਪਹਿਲਾਂ ਗੱਲਾਂ ਕਰਕੇ ਹਟੇ ਸੀਗੇ, ਤੇ ਉਹਨਾਂ ਨੇ ਕੋਈ ਇਸ ਚੀਜ਼ 'ਚ ਉਹ ਨਹੀਂ ਕੀਤਾ ਵੀ ਕਿੱਧਰ ਆਪਾਂ ਮੱਥਾ ਜਿਹਾ ਮਰਵਾਈ ਜਾਂਦੇ।
ਹਾਂਜੀ,
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਤਾਂ ਦੂਜੀ ਖੇਤੀ ਤੇ ਭੱਜੀ ਜਾਂਦੀ ਹੈ, ਮਿਹਨਤ ਘੱਟ ਆ।
ਹਾਂ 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 ਇਹਦੇ 'ਚ ਮਿਹਨਤ ਬਾਈ ਜੀ ਬਹੁਤ ਦਿਨ ਰਾਤ ਦੀ ਮਿਹਨਤ ਹੈ।
ਇਹ 'ਚ ਮਿਹਨਤ ਤਾਂ ਬਹੁਤ ਜ਼ਿਆਦਾ ਆ।
ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ। ਇਹ ਜਦੋਂ ਮੈਂ ਸਟਾਰਟ ਕੀਤਾ ਸੀ ਕੰਮ, ਮੈਂ ਖੁਦ ਇਕੱਲੇ ਨੇ ਹੀ ਕੀਤਾ ਸੀਗਾ, ਮੈਂ ਕਿਸੇ ਬੰਦੇ ਨੂੰ ਮਜਬੂਰ ਨਹੀਂ ਕੀਤਾ ਸੀਗਾ, ਪਰਿਵਾਰ ਦੇ ਮੈਂਬਰ ਨੂੰ, ਆਪਣੇ ਲੈਵਲ 'ਤੇ।
ਠੀਕ ਹੈ ਜੀ। ਆਹ ਵਾਲੇ ਲੈਵਲ 'ਤੇ।
ਹੁਣ ਵੀ ਮੈਂ ਆਪਣੇ ਲੈਵਲ 'ਤੇ ਹੀ ਕੰਮ ਕਰਦਾ, ਮੈਂ ਕਿਸੇ ਨੂੰ ਇਹ ਕਹਿ ਕੇ ਨਹੀਂ ਕਰਾਉਂਦਾ ਵੀ ਤੁਸੀਂ ਮੇਰੇ ਨਾਲ ਕਰੋ। ਪਰ ਹੁਣ ਪਰਿਵਾਰ ਨੂੰ ਸਮਝ ਆ ਚੁੱਕੀ ਹੈ ਇਸ ਗੱਲ ਦੀ ਵੀ ਜਿਹੜੀ ਇਹ ਖੇਤੀ ਹੈ ਸਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਇੱਕ ਮੁਖੀ ਦਾ ਹੀ ਕੰਮ ਹੈ ਇੱਕ ਪਰਿਵਾਰ ਨੂੰ ਚੰਗਾ ਭੋਜਨ ਦੇਣਾ, ਚੰਗੀ ਖੁਰਾਕ ਦੇਣਾ, ਹੈ ਨਾ, ਇਹ ਇੱਕ ਮੁਖੀ ਦਾ ਫਰਜ਼ ਬਣਦਾ।
ਹਾਂਜੀ ਹਾਂ ਹਾਂਜੀ। ਇ- ਇੱਧਰ ਜਿਹੜਾ ਆਉਣ ਦਾ ਮਕਸਦ ਸੀਗਾ ਬਾਈ ਜੀ, ਆਪਣਾ ਸ਼ੌਂਕ ਸੀਗਾ ਜਾਂ ਕੋਈ ਜਿਵੇਂ ਆਪਾਂ ਕਹਿੰਦੇ ਆ ਵੀ ਬਿਮਾਰੀਆਂ ਠਮਾਰੀਆਂ ਵੱਧ ਗਈਆਂ ਉਸ ਲੈਵਲ ਤੇ, ਕਿ ਸ਼ੌਂਕ ਦੇ ਤੌਰ ਤੇ ਆਏ ਸੀ?
ਤੇ ਨਹੀਂ, ਇਹ ਸ਼ੌਂਕ ਵੀ ਸੀਗਾ ਬਾਈ, ਇੱਕ ਐ ਸੀ ਵੀ ਕੁਛ ਨਾ ਕੁਛ ਨਵਾਂ ਕਰੀਏ, ਹੈ ਨਾ।
ਨਵਾਂ ਕਰੀਏ।
ਇਹ ਜਿਹੜੀ ਆਪਣੀ ਖੇਤੀ ਵਾਹ ਲੈਣੀ ਤੇ ਵੱਢ ਲੈਣੀ, ਬੀਜ ਲੈਣੀ, ਇਹ ਖੇਤੀ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ।
ਖੇਤੀ ਤਾਂ ਸਾਡੀ ਇਹੀ ਹੈ ਜਿਹੜੀ ਸਾਡੀਆਂ ਪਹਿਲਾਂ ਰਸੋਈ ਦੀਆਂ ਲੋੜਾਂ ਪੂਰੀਆਂ ਕਰਦੀ ਹੈ ਤੇ ਸਾਡੀ ਸਿਹਤ ਨੂੰ ਤੰਦਰੁਸਤ ਰੱਖਦੀ ਹੈ।
ਹਾਂਜੀ। ਠੀਕ ਹੈ ਜੀ।
ਅਸਲ ਜਿਹੜਾ ਸਾਡਾ ਸਰੀਰ ਹੈ ਉਹਨੂੰ ਮੰਨ ਕੇ ਚੱਲੋ ਵੀ ਬਾਰਾਂ ਤੋਂ ਤੇਰਾਂ ਤੱਤਾਂ ਦੀ ਲੋੜ ਆ।
ਠੀਕ ਹੈ ਜੀ।
ਸਰੀਰ ਨੂੰ ਦਵਾਈ ਦੀ ਲੋੜ ਨਹੀਂ, ਸਰੀਰ ਨੂੰ ਖੁਰਾਕ ਦੀ ਲੋੜ ਆ।
ਖੁਰਾਕ ਦੀ ਲੋੜ ਆ।
ਤੇ ਖੁਰਾਕ ਅਸੀਂ ਆਪਣੀ ਜ਼ਮੀਨ ਦੇ ਵਿੱਚੋਂ ਹੀ ਪੈਦਾ ਕਰਦੇ ਹਾਂ, ਉਹ ਵੀ ਇੱਕ ਵਧੀਆ ਖੁਰਾਕ ਪੈਦਾ ਕਰਦੇ ਹਾਂ ਬਿਨਾਂ ਜ਼ਹਿਰ ਤੋਂ, ਤੇ ਜਿਹਦੇ ਨਾਲ ਮੰਨ ਕੇ ਚੱਲੋ ਸਾਡਾ ਸਾਰੇ ਪਰਿਵਾਰ ਦਾ ਜਿਹੜਾ ਸਰੀਰ ਆ ਉਹ ਫਿੱਟ ਆ। ਸਾਨੂੰ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ, ਕੁਛ ਹੋਰ ਕਰਨ ਦੀ ਲੋੜ ਨਹੀਂ, ਹੈ ਨਾ। ਬਾਕੀ ਸਿਰੇ ਆਉਣ ਵਾਲਾ ਸਮਾਂ ਬਾਈ ਜੀ ਇਹ ਆਉਣਾਗਾ, ਮੈਂ ਤੁਹਾਡੀ ਵੀਡੀਓ ਜ਼ਰੀਏ ਦੱਸ ਦੇਣਾ, ਸੁਨੇਹਾ ਦੇ ਦੇਣਾ ਇੱਕ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਨਾਜ ਤਾਂ ਸਾਡੇ ਕੋਲੇ ਬਹੁਤ ਹੋਊਗਾ, ਸਾਡੇ ਕੋਲ ਢੋਲਾਂ ਦੇ ਢੋਲ ਭਰੇ ਹੋਏ ਹੋਣਗੇ, ਪਰ ਜਿਹੜਾ ਸਾਡਾ ਅਸੀਂ ਫੂਡ ਖਾਵਾਂਗੇ ਉਹਦੇ ਵਿੱਚ ਤੱਤ ਨਹੀਂ ਹੋਣੇ, ਤੱਤਾਂ ਦੀ ਘਾਟ ਆਊਗੀ।
ਹਾਂਜੀ ਬਾਈ। ਠੀਕ ਹੈ। ਹੂੰ ਹੂੰ ਤੱਤ ਨਹੀਂ ਹੋਣੀ।
ਜਿਵੇਂ ਇੱਕ ਮੰਨ ਕੇ ਚਲੋ ਵੇਸਟ ਫੂਡ ਆ, ਉਹਨੂੰ ਤੁਸੀਂ ਜਿੰਨਾ ਮਰਜ਼ੀ ਖਾ ਲਓ, ਜਦੋਂ ਉਹਦੇ ਵਿੱਚ ਤੱਤ ਹੀ ਨਹੀਂ ਹੈਗੇ ਤਾਂ ਉਹ ਸਾਡੇ ਸਰੀਰ ਨੂੰ ਐਲਰਜੀ ਨਹੀਂ ਦੇਊਗਾ।
ਹੂੰ ਐਨਰਜੀ ਨਹੀਂ ਹੈਗੀ। ਠੀਕ।
ਹਾਂਜੀ
ਇੱਕ ਬਾਈ ਜੀ, ਜਿਵੇਂ ਆਪਾਂ ਕਹਿੰਦੇ ਵੀ ਕਿਸੇ ਵੀ ਪੌਦੇ ਨੂੰ ਲਾ ਲਓ ਜਾਂ ਫਸਲ ਨੂੰ ਲਾ ਲਓ, ਸੋਲਾਂ ਸਤਾਰਾਂ ਪ੍ਰਕਾਰ ਦੇ ਤੱਤਾਂ ਦੀ ਲੋੜ ਹੁੰਦੀ ਆ।
ਹਾਂਜੀ
ਹੁਣ ਆਪਾਂ ਆਰਗੈਨਿਕ ਖੇਤੀ ਕਰਦੇ ਹਾਂ, ਇਹ 'ਚ ਨਾ ਤਾਂ ਆਪਾਂ ਫਰਟੀਲਾਈਜ਼ਰ ਪਾਉਂਦੇ ਹਾਂ ਤੇ ਨਾ ਆਪਾਂ ਕੈਮੀਕਲ ਵਰਤਦੇ ਹਾਂ।
ਹਾਂਜੀ
ਫਿਰ ਜਿਹੜੇ ਇਹਦੇ ਇਹਦੇ ਲੋੜੀਂਦੇ ਤੱਤ ਆ ਗਏ ਜੀ, ਉਹ ਆਪਾਂ ਕਿਸ ਤਰੀਕੇ ਨਾਲ?
ਬਾਈ ਜੀ, ਇਹਦੇ ਜਿਹੜੇ ਲੋੜੀਂਦੇ ਤੱਤ ਆ, ਜਦੋਂ ਮੰਨ ਕੇ ਚੱਲੋ ਵੀ ਕੋਈ ਵੀ ਪੌਦਾ ਜਿਹੜਾ ਉੱਗਦਾ, ਇਹ ਬਾਰਾਂ ਤੋਂ ਤੇਰਾਂ ਤੱਤ ਲੈ ਕੇ ਮੰਨ ਕੇ ਚੱਲੋ ਵੀ ਜ਼ਮੀਨ ਦੇ ਵਿੱਚੋਂ ਉੱਗਦਾ।
ਹਾਂਜੀ। ਮੁੱਕਦਾ ਜੀ।
ਅਸੀਂ ਜਿਹੜੀ ਇਹਦੀ ਰਹਿੰਦ ਖੂੰਹਦ ਇਹਦੇ ਵਿੱਚ ਹੀ ਮਲਟੀਪਲਾਈ ਕਰਦੇ ਹਾਂ, ਬਾਹਰ ਨਹੀਂ ਕੱਢਦੇ ਹੈਗੇ ਕੁਛ ਵੀ, ਜਿੰਨਾ ਵੀ ਹੈਗਾ।
ਠੀਕ ਹੈ ਜੀ। ਠੀਕ ਹੈ।
ਜਿਵੇਂ ਹੁਣ ਉਹ ਪਰਾਲੀ ਪਈ ਹੈ, ਪਰਾਲੀ ਦੀ ਮਲਚਿੰਗ ਕਰਦੇ ਆ ਨਾ, ਜਿੰਨੇ ਵੀ ਇਹ ਨਦੀਨ ਹੈ, ਜਦੋਂ ਅਸੀਂ ਇਹਦੀ ਗੋਡੀ ਕਰਦੇ ਆ ਤਾਂ ਇਹਦੇ ਵਿੱਚ ਹੀ ਟ੍ਰਾਂਸਪਲਾਂਟ ਹੋ ਜਾਂਦੇ ਨੇ ਇਹ। ਇਹਦੇ ਵਿੱਚ ਇੱਕ ਮੰਨ ਕੇ ਚੱਲੋ ਵੀ ਜਿਹੜੇ ਛੋਟੇ ਜਮਾਣੂ ਆ ਕੰਮ ਕਰਦੇ ਆ ਸਾਡੀ ਜ਼ਮੀਨ ਦੇ ਵਿੱਚ, ਉਹ ਸਾਡੀ ਖੁਰਾਕ ਦਾ ਕੰਮ ਹੀ ਕਰਦੇ ਆ।
ਹੂੰ
ਉਹ ਇਹਨਾਂ ਨੂੰ ਸਾਰੇ ਕਾਸੇ ਨੂੰ ਖਾਂਦੇ ਆ, ਜਿਹੜਾ ਇਹਨਾਂ ਦਾ ਮਲ ਮੂਤਰ ਹੈ ਉਹੀ ਜ਼ਮੀਨ ਦੀ ਖੁਰਾਕ ਆ। ਇਹ ਉਹ ਤੱਤ ਉਸੇ ਤੋਂ ਪੂਰੇ ਹੁੰਦੇ ਰਹਿੰਦੇ ਆ।
ਠੀਕ ਠੀਕ ਹੈ। ਜਿਵੇਂ ਗੰਡੋਆ ਖਾਦ ਵਗੈਰਾ ਉਹ ਵੀ?
ਹਾਂ, ਗੜੋਆ ਖਾਦ ਵੀ ਪਾਉਂਦੇ ਆ, ਜਾਂ ਜਿਵੇਂ ਰੂੜੀ ਦੀ ਖਾਦ ਹੈ, ਅਸੀਂ ਰੂੜੀ ਦੀ ਖਾਦ ਵਰਤਦੇ ਆ ਜਾਂ ਤਾਂ ਜਾਂ ਗੰਡੋਇਆਂ ਦੀ ਖਾਦ ਵਰਤਦੇ ਆ, ਜਾਂ ਅਸੀਂ ਮੰਨ ਕੇ ਚੱਲੋ ਵੀ ਵਰਤਦੇ ਆ ਅੰਮ੍ਰਿਤ ਜੀਵਨ ਬਣਾ ਕੇ ਵਰਤਦੇ ਆ, ਜਿਹੜਾ ਵਰਮੀ ਕੰਪੋਸਟ ਬਣਾਉਂਦੇ ਆ ਅਸੀਂ, ਵਰਮੀ ਕੰਪੋਸਟ ਦੇ ਵਿੱਚੋਂ ਵੀ ਨਿਕਲਦਾ ਇੱਕ ਮੰਨ ਕੇ ਚੱਲੋ ਵੀ ਵਰਮੀ ਵਾਸ਼ ਨਿਕਲਦਾ, ਉਹਦੀ ਸਪਰੇਅ ਕਰਦੇ ਆ, ਹਨਾ।
ਠੀਕ ਹੈ। ਹਾਂਜੀ, ਵਰਮੀ ਖਾਦ। ਠੀਕ ਹੈ।
ਤੇ ਮੰਨ ਕੇ ਚੱਲੋ ਵੀ ਜਿਹੜੇ ਦੇਸੀ ਤਰੀਕੇ ਆ ਪਹਿਲਾਂ ਵਾਲੇ, ਉਹੀ ਵਰਤਦੇ ਆ ਅਸੀਂ।
ਇਹ ਵਿੱਚ ਲੋਕ ਹੁੰਦੇ ਨੇ ਬਾਈ ਜੀ, ਉਹ ਯਕੀਨ ਨਹੀਂ ਕਰਦੇ ਵੀ ਐਂ ਯੂਰੀਆ ਬਿਨਾਂ ਜਾਂ ਰੂੜੀ ਦੀ ਖਾਦ ਬਿਨਾਂ ਜਾਂ ਇਹ ਵੀ ਹੋ ਨਹੀਂ ਸਕਦੀ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਮੰਨ ਲਾ ਜਿਹੜਾ ਇਹਦਾ ਫਲ ਹੋ ਗਿਆ ਜਾਂ ਬੀਜ ਹੋ ਗਿਆ ਜਾਂ ਫਰੂਟ ਹੋ ਗਿਆ, ਜੋ ਵੀ ਆਪਾਂ ਲੈ ਲਿਆ ਉਹ ਲੈ ਲਿਆ, ਉਦੋਂ ਬਾਅਦ ਉਹਨੂੰ ਵਿੱਚ ਵਾਹਤਾ, ਉਹਨੂੰ ਮੰਨ ਲਾ ਜਿਹੜੇ ਜੀਵਾਣੂ ਹੁੰਦੇ ਆ ਉਹ ਵਿੱਚ ਹੀ ਪ੍ਰੋਸੈਸਿੰਗ ਕਰ ਦਿੰਦੇ ਆ, ਬਾਕੀ ਜਿਹੜੇ ਤੱਤ ਹੋ ਗਏ ਹਵਾ ਪਾਣੀ ਤੋਂ ਮਿਲਦੇ ਆ, ਉਹਨਾਂ ਨਾਲ ਇਹਦੀ ਪੂਰਤੀ ਹੋਈ ਜਾਂਦੀ ਆ।
ਹਾਂਜੀ ਹਾਂਜੀ ਪ੍ਰੋਸੈਸਿੰਗ ਕਰ ਦਿੰਦੇ ਆ, ਹਵਾ ਪਾਣੀ ਤੋਂ ਵੀ ਮਿਲਦੇ, ਪੂਰਤੀ ਹੋਈ ਜਾਂਦੀ ਹੈ,
ਝਾੜ 'ਤੇ ਜਿੰਨਾ ਕੁ ਫਰਕ ਪੈਂਦਾ ਉਨਾ ਕੁ ਆਪਾਂ ਨੂੰ ਆਰਗੈਨਿਕ ਦਾ ਰੇਟ ਵੀ ਵੱਧ ਮਿਲ ਜਾਂਦਾ।
ਰੇਟ ਵੀ ਵੱਧ ਮਿਲ ਜਾਂਦਾ ਬਈ। ਉਹ ਮੰਨ ਕੇ ਚੱਲੋ ਵੀ ਰੇਟ ਜਦੋਂ ਤੁਹਾਡੇ ਤੋਂ ਮਿਲਦਾ ਨਾ, ਜਿਵੇਂ ਹੁਣ ਅਸੀਂ ਕਣਕ ਹੈ ਸਾਡੇ ਕੋਲੇ, ਅਸੀਂ ਕਣਕ ਚਾਰ ਹਜ਼ਾਰ ਰੁਪਈਏ ਸੇਲ ਕਰਦੇ ਹਾਂ, ਦੁੱਗਣੇ ਰੇਟ 'ਤੇ ਸੇਲ ਕਰਦੇ ਹਾਂ, ਕਹਿਣ ਦਾ ਭਾਵ।
ਹਾਂਜੀ। ਠੀਕ ਹੈ ਜੀ।
ਅਤੇ ਜਿਹੜੀਆਂ ਸਾਡੀਆਂ ਸਬਜ਼ੀਆਂ ਨੇ ਉਹ ਅਸੀਂ ਮੰਨ ਕੇ ਚੱਲੋ ਵੀ ਥੋੜ੍ਹਾ ਬਹੁਤ ਹੀ ਫਰਕ ਰੱਖਦੇ ਹਾਂ। ਜਿਵੇਂ ਆਪਣੇ ਕੋਲੇ ਪਿਆਜ਼ ਆ, ਹੈ ਨਾ, ਜਿਹੜਾ ਪਿਆਜ਼ ਆ ਹੁਣ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਗਾ ਕੈਮੀਕਲ ਵਾਲਾ, ਉਹ ਹੁਣ ਬਾਈ ਤੋਂ ਤੇਈ ਪੱਚੀ ਰੁਪਏ ਚੱਲ ਰਿਹਾ।
ਹਾਂਜੀ। ਠੀਕ ਹੈ, ਠੀਕ ਹੈ।
ਤੇ ਅਸੀਂ ਮੰਨ ਕੇ ਚਲੋ ਆਰਗੈਨਿਕ ਹੀ ਤੀਹ ਕੁ ਰੁਪਏ ਦੇ ਦਿੰਦੇ ਹਾਂ ਵੀ ਯਾਰ ਜਦੋਂ ਜੇ ਅਸੀਂ ਆਰਗੈਨਿਕ ਖਾਂਦੇ ਹਾਂ ਤਾਂ ਸਾਡਾ ਗੁਆਂਢੀ ਵੀ, ਸਾਡਾ ਮਿੱਤਰ ਦੋਸਤ ਆ ਜਿਹੜਾ, ਉਹ ਵੀ ਆਰਗੈਨਿਕ ਖਾਵੇ, ਹੈ ਨਾ।
ਉਹ ਤਾਂ ਮੰਨ ਲਓ ਜਿੰਨੀ ਕੁ ਤੁਹਾਡੀ ਐਕਸਟਰਾ ਮਿਹਨਤ ਹੁੰਦੀ ਹੈ ਪੰਜ ਸੱਤ ਰੁਪਏ ਉਹਨਾਂ ਕੁ।
ਮਿਹਨਤ, ਹਾਂ, ਪੰਜ ਸੱਤ ਰੁਪਏ, ਹਾਂ, ਉਹਨਾਂ ਕੁ ਅਸੀਂ ਮੰਨ ਕੇ ਚਲੋ ਉਹਦਾ ਰੱਖਦੇ ਹਾਂ ਫਰਕ।
ਜੀ ਜੇ ਗੱਲ ਬਾਈ ਜੀ ਸਿਹਤ ਦੀ ਗੱਲ ਕਰੀਏ ਜਾਂ ਡਾਕਟਰਾਂ ਦੀ ਫੀਸਾਂ ਦੀ ਗੱਲ ਕਰੀਏ, ਉਹਦੇ ਮੁਕਾਬਲੇ ਤਾਂ ਫਿਰ ਕੁਛ ਵੀ ਨਹੀਂ ਹੈਗਾ।
ਹਾਂਜੀ, ਕੁਛ ਵੀ ਨਹੀਂ ਹੈਗਾ ਲਾਗੇ, ਹਾਂ
ਜੇ ਆਪਾਂ ਇੱਕ ਪਰਸੈਂਟ ਵੀ ਵੱਧ ਲਾਈਏ ਤਾਂ ਪੈਸਾ ਮਾਇਨੇ ਵੀ ਨਹੀਂ ਰੱਖਦਾ।
ਹਾਂ। ਬਾਕੀ ਸਿਰੇ ਬਾਈ ਜਿਹੜਾ ਇਹਦਾ ਟੇਸਟ ਹੈ ਉਹ ਵੱਖਰਾ ਹੈ।
ਅਤੇ
ਜਦੋਂ ਇੱਕ ਵਾਰੀ ਬੰਦਾ ਇਹਨੂੰ ਖਾ ਲੈਂਦਾ ਹੈ ਨਾ, ਫਿਰ ਉਹ ਮੰਗਦਾ ਆਪਣੇ ਆਪ ਵੀ ਮੈਨੂੰ ਮੰਨ ਕੇ ਚਲੋ ਇਹ ਚੀਜ਼ ਦਿਓ।
ਹਾਂਜੀ ਹਾਂ। ਅਤੇ ਬਾਈ ਜਿਹੜੀ ਆਪਾਂ ਹੁਣ ਕਣਕ ਦੀ ਗੱਲ ਕੀਤੀ ਸੀ, ਬਾਈ ਚਾਰ ਹਜ਼ਾਰ ਰੁਪਏ ਨੂੰ ਕੁਆਂਟਲ ਕਣਕ ਸੇਲ ਕਰਦਾ। ਬਾਈ ਕਿੰਨੀ ਕਣਕ ਸੀਗੀ ਆਪਣੇ ਕੋਲ ਪਹਿਲਾਂ ਹੀ ਬੁੱਕ ਹੋ ਜਾਂਦੀ ਹੈ?
ਹਾਂ, ਆਪਣੇ ਕੋਲੇ ਬਾਈ ਇਸ ਵਕਤ ਹੁਣ ਮੰਨ ਕੇ ਚਲੋ ਛੇ ਕੁਆਟਰ ਕਣਕ ਰਹਿ ਗਈ।
ਠੀਕ ਹੈ ਜੀ,
ਦੂਜੀ ਕਣਕ ਆਪਣੀ ਸਾਰੀ ਵੱਖ-ਵੱਖ ਤਰ੍ਹਾਂ ਮੰਨ ਕੇ ਚੱਲੋ, ਜਿਵੇਂ ਸੰਗਰੂਰ ਦੇ ਏਰੀਏ 'ਚ ਪਾਤੜਾਂ ਪੂਤੜਾ, ਸਰਦੂਲਗੜ੍ਹ, ਤੇ ਜਿਹੜੇ ਮੁਲਾਜ਼ਮ ਵੀਰ ਸਾਡੇ ਨਾਲ ਜੁੜੇ ਹੋਏ ਆ ਹਨਾ, ਤੇ ਉਹ ਸਾਨੂੰ ਫੋਨ ਤੇ ਕਨੈਕਟ ਕਰਕੇ ਤੇ ਆਪਣੇ ਆਪ ਹੀ ਲੈ ਜਾਂਦੇ ਆ, ਜਾਂ ਅਸੀਂ ਪਹੁੰਚਾ ਵੀ ਦਿੰਦੇ ਆ ਅਗਲੇ ਦੇ ਘਰੇ।
ਠੀਕ ਹੈ ਜੀ। ਹੂੰ ਹੂੰ ਠੀਕ
ਬਿਲਕੁਲ ਅਸੀਂ ਕੁਆਲਿਟੀ ਬਣਾ ਕੇ ਦਿੰਦੇ ਆ, ਕਣਕ ਨੂੰ ਗ੍ਰਾਈਂਡ ਕਰਕੇ ਗੱਟਿਆਂ ਦੇ ਵਿੱਚ ਪਾ ਕੇ ਸਾਫ਼ ਕਰਕੇ ਅਗਲੇ ਦੇ ਘਰ ਤੱਕ ਵੀ ਪਹੁੰਚ ਕਰ ਦਿੰਦੇ ਆ, ਤੇ ਜੇ ਅਗਲਾ ਲੈ ਕੇ ਜਾਂਦਾ ਤਾਂ ਉਹਨੂੰ ਉਹ ਜਿਹਾ ਮੰਨ ਕੇ ਚੱਲੋ ਲੈਸ ਕਰ ਦਿੰਦੇ ਹਾਂ।
ਠੀਕ ਉਹ ਠੀਕ ਹੈ, ਘਰ ਤੱਕ ਪਹੁੰਚ ਕਰਨਾ ਚਾਰ ਹਜ਼ਾਰ।
ਹਾਂਜੀ, ਘਰ ਤੱਕ ਪਹੁੰਚ ਵੀ ਕਰ ਦਿੰਦੇ ਆ ਚਾਰ ਹਜ਼ਾਰ ਰੁਪਈਏ 'ਚ।
ਠੀਕ ਹੈ। ਕਿੰਨੇ ਕਿੰਨੇ ਕਿੱਲੇ ਸੀਗੇ ਕਣਕ ਦੇ?
ਆਪਣੇ ਕੋਲੇ ਦੋ ਕਿੱਲੇ ਸੀਗੇ ਜੀ ਕਣਕ ਦੇ।
ਠੀਕ ਹੈ ਜੀ।
ਹਾਂ, ਝਾੜ ਦਾ ਬਾਈ ਇਹਦੇ ਵਿੱਚ ਫਰਕ ਹੈਗਾ।
ਅਤੇ ਝਾੜ ਦਾ ਫਰਕ ਪਾਇਆ ਜੀ ਕੋਈ ਆਰਗੈਨਿਕ? ਕਿੰਨਾ ਕੁ?
ਜਦੋਂ ਅਸੀਂ ਪਹਿਲੇ ਸਾਲ ਕਣਕ ਬੀਜੀ ਸੀ, ਉਦੋਂ ਇਹ ਕਣਕ ਬਾਈ ਤੋਂ ਪੱਚੀ ਮਣ ਨਿਕਲੀ ਸੀ।
ਠੀਕ
ਜਦੋਂ ਜਦੋਂ ਅਸੀਂ ਦੂਜੇ ਸਾਲ ਬੀਜੀ ਤਾਂ ਫਿਰ ਇਹ ਕਣਕ ਮੰਨ ਕੇ ਚਲੋ ਵੀ ਤੀਹ ਕੁ ਤੇ ਵਗ ਗਈ।
ਠੀਕ ਹੈ ਜੀ।
ਹੁਣ ਇਹ ਜਿਹੜੀ ਕਣਕ ਐਤਕੀ ਥੋੜ੍ਹਾ ਜਿਹਾ ਕਣਕਾਂ ਦਾ ਝਾੜ ਵੈਸੇ ਹੀ ਜ਼ਿਆਦਾ ਰਿਹਾ ਨਾ, ਠੰਡ ਪੈ ਗਈ ਮੌਸਮ ਦੇ ਹਿਸਾਬ ਨਾਲ।
ਹਾਂ ਹਾਂ, ਝਾੜ ਵਧੀਆ।
ਅਸਲ ਸਾਰੀਆਂ ਗੱਲਾਂ ਮੌਸਮ ਤੇ ਹੀ ਅਨੁਕੂਲ ਕਰਦੀਆਂ ਨੇ।
ਹੂੰ ਹੂੰ ਹੂੰ
ਐਤਕੀ ਜਿਹੜਾ ਇਹਦਾ ਝਾੜ ਰਿਹਾ, ਐਤਕੀ ਇਹਦਾ ਬੱਤੀ ਤੋਂ ਪੈਂਤੀ ਮਣ ਝਾੜ ਰਿਹਾ।
ਠੀਕ ਹੈ ਜੀ,
ਪੈਂਤੀ ਮਣ ਤੇ ਵੀ ਬਾਗੀ ਕਣਕ, ਵਧੀਆ ਝਾੜ ਰਿਹਾ ਵੈਸੇ ਐਤਕੀ ਠੰਡ ਦਾ ਕਰਕੇ।
ਠੀਕ ਠੀਕ ਹੈ ਜੀ।
ਅੱਧ ਦਾ ਫਰਕ ਹੈ ਮੰਨ ਕੇ ਚਲੋ, ਦੂਜੀਆਂ ਕਣਕਾਂ ਸੱਠ ਮਣ ਨਿਕਲੀਆਂ ਆਪਣੇ ਆਪ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਉਦੋਂ ਅੱਧ ਦਾ ਚਲੋ ਉਹ ਜਿਹਾ ਰੇਟ ਦਾ ਹੀ ਫਰਕ ਪੈ ਗਿਆ।
ਹਾਂ, ਉਹ ਜਿਹਾ ਰੇਟ ਦਾ ਫਰਕ
ਬਾਕੀ ਚੰਗੀ ਚੀਜ਼ ਉਹਦੇ ਵਾਂਗੂ ਇੱਕ ਪੁੰਨ ਵਾਲੀ ਗੱਲ ਵੀ ਹੈਗੀ ਹੈਗੀ।
ਬਸ। ਹਾਂ ਬਾਈ, ਇਹ ਵੀ
ਬਾਕੀ ਅਸੀਂ ਦੱਸਣਾ ਵੀਡੀਓ 'ਚ ਪਹਿਲਾਂ ਭੁੱਲ ਗਏ, ਬਾਈ ਰਾਮ ਸਿੰਘ ਦਾ ਨਾਮ ਵਧੀਆ ਬਣਿਆ ਵਾ ਮਾਨਸਾ ਜ਼ਿਲ੍ਹੇ ਤਕਰੀਬਨ ਸਾਰੇ ਹੀ ਜਾਣਦੇ ਆ। ਜਿਵੇਂ ਬਾਈ ਨੇ ਗੱਲ ਕੀਤੀ ਸੁਨਾਮ, ਹੋਰ ਵੀ ਬਾਈ ਨਾਲ ਜਿਹੜੇ ਜੁੜੇ ਹੋਏ ਆ, ਪਹਿਲਾਂ ਵੀਡੀਓ ਦੇਖੀ ਹੋਣੀ ਆ ਜਾਂ ਗਰੁੱਪ 'ਚ ਟੀ ਐਲ ਸੀ ਆਪਣਾ ਗਰੁੱਪ ਆ, ਉਹਨਾਂ ਦੇ ਵਿੱਚ ਵੀ ਬਾਈ ਦਾ ਨਾਮ ਬਣਿਆ ਵਾ।
ਹਾਂ
ਤਾਂ ਇੱਕ ਦਿਨ ਦੀ ਮਿਹਨਤ ਨਹੀਂ ਹੈਗੀ ਕਿ ਜਾਂ ਅਗਲਾ ਕਹਿੰਦਾ ਵੀ ਯਾਰ ਅਸੀਂ ਕਰ ਲਿਆ, ਸਾਡਾ ਵਿੱਚ ਵੇਚਣ 'ਚ ਦਿੱਕਤ ਆਉਂਦੀ ਆ। ਹੌਲੀ ਹੌਲੀ ਬਾਈ ਨੇ ਦੋ ਕਨਾਲਾਂ ਤੋਂ ਸ਼ੁਰੂ ਕਰਕੇ ਜਿਵੇਂ ਜਿਵੇਂ ਬਾਈ ਦਾ ਨਾਮ ਬਣਦਾ ਗਿਆ ਜਾਂ ਕਣਕ ਦੀ ਜਾਂ ਆਰਗੈਨਿਕ ਚੀਜ਼ਾਂ ਦੀ ਡਿਮਾਂਡ ਆਉਂਦੀ ਗਈ, ਉਵੇਂ ਬਾਈ ਨੇ ਕੰਮ ਵਧਾਇਆ ਗਾ ਅਤੇ ਉਹਨੂੰ ਵੇਚਣ 'ਚ ਸੌਖ ਹੋ ਗਈ। ਨਵਾਂ ਬੰਦਾ ਇੰਨਾ ਵੱਡਾ ਪੰਗਾ ਨਾ ਲਵੇ, ਥੋੜ੍ਹੇ ਤੋਂ ਸ਼ੁਰੂ ਕਰੇ, ਪਹਿਲਾਂ ਆਪਦੇ ਯਕੀਨ ਬਣਾ ਲਏ, ਹੈ ਨਾ ਬਾਈ ਜੀ, ਯਕੀਨ ਜ਼ਰੂਰੀ।
ਹਾਂ, ਥੋੜ੍ਹੇ ਤੋਂ ਪਹਿਲਾਂ ਬਾਈ ਜੀ ਜੇ ਖੇਤੀ ਹੈ ਜਿਹੜੀ ਸ਼ੁਰੂ ਕਰਨੀ ਹੈ, ਇਹ ਤੁਸੀਂ ਪਹਿਲਾਂ ਆਪਣੀ ਰਸੋਈ ਤੋਂ ਸ਼ੁਰੂ ਕਰੋ।
ਠੀਕ ਹੈ ਜੀ।
ਪਹਿਲਾਂ ਆਪਣੇ ਪਰਿਵਾਰ ਦੀ ਸਿਹਤ ਵਾਸਤੇ ਸੋਚੀਏ, ਆਪਣੀ ਰਸੋਈ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਉਹਨਾਂ ਦਾ ਬਦਲਾਅ ਲੈ ਗਏ, ਫਿਰ ਇਹ ਸਮਝ ਬਣ ਜਾਂਦੀ ਹੈ ਬੰਦੇ ਦੀ ਵੀ ਕਿਵੇਂ ਇਹਨੂੰ ਪੈਦਾ ਕਰਨਾ, ਕਿਵੇਂ ਉਹ ਕਰਨਾ।
ਹਾਂਜੀ।
ਹੁਣ ਜਿਵੇਂ ਸਾਡੇ ਕੋਲ ਇਹਦੇ ਵਿੱਚ ਵੱਡਾ ਜਿਹੜਾ ਕਾਰਨ ਆ ਉਹ ਆ ਬੀਜ।
ਠੀਕ ਹੈ ਜੀ।
ਬੀਜ ਜਿਹੜਾ ਆਰਗੈਨਿਕ ਹੋਣਾ ਚਾਹੀਦਾ, ਕਿਉਂ ਜਿਹੜੇ ਬੀਜ ਦਾ ਕੈਮੀਕਲ ਦੇ ਵਿੱਚ ਜਨਮ ਹੀ ਨਹੀਂ ਹੋਇਆ, ਉਹ ਕੈਮੀਕਲ ਨੂੰ ਮੰਗਦਾ ਹੀ ਨਹੀਂ, ਨਾ ਉਹ ਖਾਦ ਮੰਗਦਾ।
ਠੀਕ ਹੈ ਜੀ। ਹੂੰ ਹੂੰ ਠੀਕ ਠੀਕ ਹੈ ਜੀ।
ਜਿਹੜੇ ਬੀਜ ਮੰਨ ਕੇ ਚਲੋ ਅਸੀਂ ਹਾਈਬ੍ਰਿਡ ਬੀਜ ਦਿੰਦੇ ਆ, ਉਹ ਮੰਨ ਕੇ ਚਲੋ ਵੀ ਉਹਨਾਂ ਕੋਲ ਹਰੇਕ ਜਿਹੜਾ ਬੀਜ ਹੈ ਵੀਹ ਤੋਂ ਬਾਈ ਦਿਨਾਂ ਦੀ ਖੁਰਾਕ ਹੈ ਹਰੇਕ ਬੀਜ ਕੋਲੇ।
ਠੀਕ ਹੈ ਜੀ।
ਤੇ ਜਿਹੜਾ ਕੈਮੀਕਲ ਵਾਲਾ ਬੀਜ ਹੈ ਉਹ ਬਾਈ ਦਿਨਾਂ ਬਾਅਦ ਫਿਰ ਬੋਲ ਮਾਰਦਾ ਵੀ ਮੈਨੂੰ ਯੂਰੀਆ ਚਾਹੀਦੀ ਹੈ, ਮੈਨੂੰ ਡੀ ਏ ਪੀ ਚਾਹੀਦੀ ਹੈ, ਨਹੀਂ ਫਿਰ ਉਹ ਰੁਕ ਜਾਂਦਾ। ਜਿਹੜਾ ਸਾਡਾ ਬੀਜ ਹੈ ਇਹਦਾ ਵਿਕਾਸ ਨਹੀਂ ਰੁਕਦਾ, ਕਿਉਂ ਇਹਦਾ ਜਨਮ ਹੀ ਨਹੀਂ ਕੈਮੀਕਲ ਦੇ ਵਿੱਚ ਹੋਇਆ, ਇਹਦਾ ਜਨਮ ਹੀ ਆਰਗੈਨਿਕ ਦੇ ਵਿੱਚ ਹੋਇਆ। ਤੇ ਜਿਹੜੇ ਸਾਡੇ ਕੋਲੇ ਬੀਜ ਹੈ, ਅਸੀਂ ਕੋਈ ਵੀ ਬੀਜ ਬਾਜ਼ਾਰੋਂ ਨਹੀਂ ਖਰੀਦਦੇ ਹੈਗੇ, ਸਾਡੇ ਬੀਜ ਵੀ ਸਾਰੇ ਟੋਟਲ ਆਪਣੇ ਨੇ।
ਠੀਕ ਠੀਕ
ਤੇ ਜਿਵੇਂ ਸਾਡੇ ਕੋਲੇ ਪਨੀਰੀਆਂ ਨੇ ਹੈ ਨਾ, ਜਿਵੇਂ ਸਾਡੇ ਕੋਲੇ ਪਿਆਜ਼ ਦੀ ਪਨੀਰੀ ਹੈ, ਤੇ ਵੱਖ-ਵੱਖ ਘੱਟੋ ਘੱਟ ਸਾਡੇ ਕੋਲ ਪੰਜ ਪ੍ਰਕਾਰ ਦੇ ਪਿਆਜ਼ ਦੀ ਪਨੀਰੀ ਹੈ, ਮਿਰਚਾਂ ਦੀ ਪਨੀਰੀ ਹੈ, ਸਾਰੇ ਪ੍ਰਕਾਰ ਦੀ ਪਨੀਰੀਆਂ ਦਾ ਵੀ ਅਸੀਂ ਕੰਮ ਕਰਦੇ ਹਾਂ।
ਠੀਕ। ਇੱਕ ਗੱਲ ਹੋਰ ਨਿਕਲ ਗਈ ਕਿਸਾਨ ਵੀਰੋ, ਜਿਵੇਂ ਬਾਈ ਨੇ ਦੱਸਿਆ ਵੀ ਵਿੱਚ ਬੀਜਾਂ ਦੀ ਗੱਲ ਕੀਤੀ ਹੈ, ਵਿੱਚ ਕਿਸਾਨ ਕਹਿੰਦੇ ਆਰਗੈਨਿਕ ਖੇਤੀ ਕਾਮਯਾਬ ਨਹੀਂ ਹੈਗੀ। ਬਾਈ ਦੇ ਕਾਮਯਾਬ ਹੋਣ ਦਾ ਵੱਡਾ ਰੀਜ਼ਨ ਇੱਕ ਇਹ ਵੀ ਹੈ, ਬਾਈ ਨੇ ਬੀਜਾਂ ਦੀ ਤਲਾਸ਼ ਕੀਤੀ ਹੈ, ਬੀਜ ਇਕੱਠੇ ਕੀਤੇ ਨੇ। ਜਿਹੜੇ ਆਰਗੈਨਿਕ ਬੀਜ ਨੇ, ਆਪਣੇ ਨੈਚੁਰਲ ਬੀਜ ਨੇ, ਆਪਣੇ ਪੰਜਾਬ ਦੀ ਧਰਤੀ ਵਾਸਤੇ ਬਣੇ, ਉਹਨਾਂ ਨੂੰ ਸੌਖੇ ਤੌਰ 'ਤੇ ਹੋ ਜਾਂਦੇ ਆ। ਉਹ ਦੂਜਾ ਜਿਵੇਂ ਬਾਈ ਨੇ ਦੱਸਿਆ ਨਾ ਬਾਈ ਜੀ।
ਹਾਂਜੀ ਹਾਂ।
ਤੇ ਬੀਜ ਬਾਈ ਜੀ ਫਿਰ ਤੁਸੀਂ ਕਿਵੇਂ ਮਿਹਨਤ ਕੀਤੀ ਇਹਦੇ ਵਾਸਤੇ?
ਬੀਜ ਬਾਈ ਮੈਂ ਵੱਖ-ਵੱਖ ਕਿਸਾਨਾਂ ਤੋਂ, ਜਿਵੇਂ ਸਾਡੇ ਗਰੁੱਪ ਬਣੇ ਹੋਏ ਆ ਕਿਸਾਨਾਂ ਦੇ ਹੈ ਨਾ, ਤੇ ਉਹਨਾਂ ਤੋਂ ਬੀਜ ਮੈਂ ਥੋੜ੍ਹੇ ਥੋੜ੍ਹੇ ਲਏ।
ਠੀਕ ਹੈ ਜੀ।
ਜਿਵੇਂ ਸੋਨਾ ਮੋਤੀ ਕਣਕ ਹੈ, ਉਹ ਜੇ ਵੈਸੇ ਜ਼ਿਆਦਾ ਮਹਿੰਗੀ ਹੈ, ਗਾਹਾਂ ਨੂੰ ਮੈਂ ਉਹਦਾ ਬੀਜ ਦੇਊਂਗਾ, ਮੇਰੇ ਕੋਲ ਹੈਗੀ ਹੈ, ਬੀਜੀ ਸੀ ਮੈਂ।
ਕਣਕ ਆ ਗਈ। ਐਤਕੀ ਕਿਹੜੀ ਵੇਚੀ ਜੀ ਆਪਾਂ?
ਐਤਕੀ ਆਪਣੇ ਕੋਲ ਤਿੰਨ ਸੌ ਤਿੰਨ ਕਣਕ ਸੀਗੀ, ਅਗਲੀ ਵਾਰੀ ਛੇ ਸੌ ਛੇ ਕਣਕ ਦਾ ਬੀਜ ਵੀ ਹੈਗਾ ਆਪਣੇ ਕੋਲੇ, ਤੇ ਆਪਣੇ ਕੋਲੇ ਬਾਂਸੀ ਗੋਲਡ ਵੀ ਹੈਗੀ ਹੈ, ਸ਼ਰਬਤੀ ਵੀ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਪ੍ਰਕਾਰ ਦੇ ਬੀਜ ਅਗਲੀ ਵਾਰੀ ਕਿਸਾਨ ਭਰਾਵਾਂ ਨੂੰ ਅਸੀਂ ਦੇਵਾਂਗੇ।
ਠੀਕ ਹੈ ਜੀ।
ਤੇ ਐਤਕੀ ਵਾਰੀ ਅਸੀਂ ਉਹ ਸਾਰੇ ਬੀਜ ਕਿਸਾਨਾਂ ਤੋਂ ਗਰੁੱਪਾਂ ਦੇ ਵਿੱਚੋਂ ਹੀ ਲੈ ਕੇ ਬੀਜੇ ਸੀਗੇ।
ਠੀਕ ਹੈ ਜੀ। ਉਹ ਜਿਹੜੀ ਆਪਣੀ ਸਰਬਤੀ ਆ ਗਈ ਸੋਨਾ ਮੋਤੀ ਦਾ, ਉਹਨੂੰ ਤਾਂ ਆਪਾਂ ਤਕਰੀਬਨ ਸਾਰੇ ਹੀ ਜਾਣਦੇ ਹੀ ਆ।
ਹਾਂਜੀ ਹਾਂ।
ਉਹਦਾ ਰੇਟ ਵੀ ਉਹੀ ਰਹਿੰਦਾ ਜੀ?
ਨਹੀਂ, ਉਹਦਾ ਰੇਟ ਜ਼ਿਆਦਾ ਹੈ ਜੀ। ਜਿਵੇਂ ਮੰਨ ਕੇ ਚੱਲੋ ਵੀ ਜਿਹੜੀ ਹੈਗੀ ਹੈਗੀ ਸੋਨਾ ਮੋਤੀ ਕਣਕ ਹੈ, ਉਹ ਘੱਟੋ ਘੱਟ ਸੌ ਰੁਪਈਏ ਹੈ, ਤੇ ਜਿਹੜੀ ਹੈਗੀ ਹੈਗੀ ਸਰਬਤੀ ਜਾਂ ਉਹ ਸੱਠ ਰੁਪਈਏ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਜਿਹੜੇ ਮੰਨ ਕੇ ਚੱਲੋ ਵੀ ਉਹਨਾਂ ਵਿੱਚ ਜਿਹੜੇ ਤੱਤ ਆ, ਉਹ ਉਹਦੇ ਵਿੱਚ ਹਜੇ ਵੀ ਇੱਕ ਉਹਦਾ ਸਵਾਦ, ਖੁਰਾਕੀ ਤੱਤ ਬਹੁਤ ਜ਼ਿਆਦਾ ਨੇ ਉਹਦੇ ਵਿੱਚ।
ਖੁਰਾਕੀ ਤੱਤ। ਠੀਕ। ਉਹ ਵੀ ਬਾਈ ਦਾ ਆਪਾਂ ਨੰਬਰ ਵੀਡੀਓ 'ਚ ਮੈਂਸ਼ਨ ਕਰਾਂਗੇ, ਜੇ ਕਿਸੇ ਵੀਰ ਨੇ ਗਾਹਾਂ ਨੂੰ ਉਹ ਕਣਕ ਦੀ ਐਡਵਾਂਸ ਬੁਕਿੰਗ ਕਰਾਉਣੀ ਹੈ ਨਾ ਬਾਈ ਜੀ, ਉਹ ਬਾਈ ਨਾਲ ਕੰਟੈਕਟ ਪਹਿਲਾਂ ਕਰ ਲਓ ਕਣਕਾਂ ਬੀਜਣ ਵੇਲੇ।
ਹਾਂ ਉਹ ਹਾਂਜੀ ਹਾਂ। ਹਾਂਜੀ
ਠੀਕ ਆ, ਤੇ ਉਸ ਹਿਸਾਬ ਨਾਲ ਬਾਈ ਹਰੇ ਪ੍ਰੋਵਾਈਡ ਕਰਵਾ ਦੇਣਗੇ। ਤੇ ਆਪਾਂ ਹੁਣ ਕਿਹੜੀਆਂ ਕਿਹੜੀਆਂ ਫਸਲਾਂ ਲਾਈਆਂ ਬਾਈ ਜੀ, ਆਪਾਂ ਉਹਦਾ ਸ਼ਾਰਟ ਮਾਰਕ ਵਿੱਚ ਪਾ ਦਾਂਗੇ, ਉਹਦੀ ਆਪਾਂ ਨੂੰ ਜਾਣਕਾਰੀ ਦੇ ਦਿਓ।
ਹਾਂ। ਹੁਣ ਅਸੀਂ ਫਸਲਾਂ ਬਾਈ ਜਿਵੇਂ ਮਿਰਚਾਂ ਲਾਈਆਂ ਹੋਈਆਂ ਨੇ ਹੈ ਨਾ, ਹਾਂ ਮਿਰਚ ਲੱਗੀ ਹੋਈ ਹੈ, ਤੇ ਜਿਵੇਂ ਤੋਰੀਆਂ ਤਾਰੀਆਂ ਦੀਆਂ ਬੇਲਾਂ ਲਾਈਆਂ, ਅੱਗੇ ਕੱਦੂਆਂ ਦੀ ਵੀ ਹੁਣ ਮੰਨ ਕੇ ਚਲੋ ਬੀਜਣੀਆਂ ਨੇ, ਉਹ ਥੋੜ੍ਹੀ ਜਿਹੀ ਐਤਕੀ ਲੋ ਜ਼ਿਆਦੇ ਸੀ, ਤਾਂ ਕਰਕੇ ਥੋੜ੍ਹਾ ਜਿਹਾ ਖੜ੍ਹੇ ਆ ਪੰਜ ਸੱਤ ਦਿਨ ਵੀ ਬਾਰਿਸ਼ ਥੋੜ੍ਹੀ ਜਿਹੀ ਨੇੜੇ ਆ ਜੂਗੀ।
ਠੀਕ ਹੈ, ਡਰਿਪ ਤੇ ਮਿਰਚ ਲੱਗੀ ਹੋਈ ਬਾਈ ਦੇ। ਠੀਕ ਹੈ ਜੀ। ਠੀਕ ਹੈ ਜੀ।
ਤੇ ਭਿੰਡੀਆਂ ਲਾਈਆਂ ਹੋਈਆਂ, ਚੌਲੇ ਲਾਏ ਹੋਏ ਆ ਨਾ, ਜਿਵੇਂ ਪਿਆਜ਼ ਸੀਗੇ। ਹੁਣ ਅਸੀਂ ਸਾਰੇ ਪ੍ਰਕਾਰ ਦੀ ਜਿੰਨੀ ਵੀ ਰੁੱਤ ਮੁਤਾਬਕ ਸਬਜ਼ੀ ਹੁੰਦੀ ਹੈ ਆਪਣੇ ਸੀਜ਼ਨ ਮੁਤਾਬਕ, ਉਹ ਟੋਟਲ ਹੀ ਲਾਉਂਦੇ ਆ।
ਠੀਕ ਹੈ ਜੀ। ਜਿਵੇਂ ਬਾਈ ਜੀ ਨੇੜੇ ਵਾਲੇ ਏਰੀਆ ਵਾਲੇ ਤਾਂ ਤੁਹਾਡੇ ਲੰਘਦੇ ਟੱਪਦੇ ਸਬਜ਼ੀ ਦਾ ਉਹ ਕਰ ਲੈਂਦੇ, ਜਿਵੇਂ ਆਪਣੇ ਕੋਲੇ ਹੋ ਗਏ ਗੰਢੇ ਗੁੰਡੇ ਹੋ ਗਏ, ਲਸਣ ਹੋ ਗਈ ਹੈ ਨਾ, ਇਹਦਾ ਕੀ ਰੇਟ ਰਹਿੰਦਾ ਬਾਈ ਜੀ ਕਿਸੇ ਨੇ ਆਪਣਾ ਕੰਟੈਕਟ ਕਰਨਾ?
ਹਾਂਜੀ ਹਾਂ। ਇਹਦਾ ਬਾਈ ਜੀ ਜਿਹੜਾ ਲਸਣ ਦਾ ਰੇਟ ਆ ਸਾਡਾ ਦੋ ਸੌ ਰੁਪਈਏ ਕਿੱਲੋ ਆ, ਤੇ ਜਿਹੜਾ ਸਾਡਾ ਗੰਢਿਆਂ ਦਾ ਰੇਟ ਆ ਉਹ ਤੀਹ ਰੁਪਈਏ ਕਿੱਲੋ ਆ।
ਠੀਕ ਹੈ ਜੀ। ਠੀਕ ਹੈ ਜੀ।
ਵੈਸੇ ਸਾਡੇ ਬੁੱਕ ਹੋ ਜਾਂਦੇ ਆ ਪਹਿਲੀ, ਜਿਵੇਂ ਸਾਡੀ ਲਸਣ ਬੁੱਕ ਹੋ ਜਾਂਦੀ ਹੈ, ਜਿਵੇਂ ਸਾਡੇ ਕੋਲ ਛੋਲੇ ਸੀਗੇ, ਛੋਲੇ ਸਾਡੇ ਪਹਿਲਾਂ ਹੀ ਬੁੱਕ ਹੋ ਗਏ ਸੀ, ਕੁਝ ਤਾਂ ਹਰੇ ਸੇਲ ਹੋ ਗਏ, ਜਿਹੜੇ ਸਾਡੇ ਕੋਲੇ ਬਚੇ ਉਹ ਨਾਲ ਦੀ ਨਾਲ ਹੀ ਬੁੱਕ ਹੋ ਜਾਂਦੇ ਆ ਜਿਹੜੀ ਚੀਜ਼ ਹੈ ਕੋਈ ਵੀ।
ਹਾਂਜੀ। ਹਾਂਜੀ। ਹੁਣ ਆਪਣੇ ਕੋਲੇ ਜੀ ਹੈਗਾ ਕੁਛ ਦੇਣ ਵਾਸਤੇ ਜੇ ਕਿਸੇ ਨੇ ਕੰਟੈਕਟ ਕਰਨਾ?
ਆਪਣੇ ਕੋਲੇ ਬਾਈ ਹੁਣ ਗੰਢੇ ਹੈਗੇ ਆ।
ਗੰਢਾ? ਠੀਕ ਹੈ ਜੀ, ਉਹ ਬੰਦਾ ਕੰਟੈਕਟ ਕਰ ਲਊ ਨਾ ਫਿਰ।
ਹਾਂ, ਜੇ ਕਿਸੇ ਨੂੰ ਲੋੜ ਹੋਵੇ ਗੰਢੇ ਹੈਗੇ ਆਪਣੇ ਕੋਲੇ, ਲਸਣ ਹੈਗੇ ਆ, ਲਾਲ ਲਸਣ ਹੈ, ਚਿੱਟੀ ਲਸਣ ਹੈ ਆਰਗੈਨਿਕ, ਉਹ ਬੀਜ ਵਾਸਤੇ ਵੀ ਤੁਸੀਂ ਰੱਖ ਸਕਦੇ ਹੋ ਤੇ ਖਾਣ ਵਾਸਤੇ ਵੀ ਲੈ ਸਕਦੇ।
ਠੀਕ ਹੈ। ਕਿਸੇ ਬਾਈ ਨੇ ਬੀਜ ਵਾਸਤੇ ਜਾਂ ਆਰਗੈਨਿਕ ਖਰੀਦਣੀ ਹੋਵੇ, ਟੇਸਟ ਵਾਸਤੇ ਥੋੜ੍ਹੇ ਘਾਣੇ ਤੋਂ ਸ਼ੁਰੂ ਕਰਨਾ ਹੋਵੇ ਕਿਸੇ ਨੇ, ਬਾਈ ਨਾਲ ਗੰਢੇ ਤੇ ਲਸਣ ਬਾਈ ਕੋਲੇ ਇਸ ਵਕਤ ਹਾਜ਼ਰ ਆ, ਬਾਈ ਨਾਲ ਕੰਟੈਕਟ ਕਰਕੇ ਉਹ ਲਿਜਾ ਸਕਦੇ ਹੋ। ਤੇ ਮਿਰਚ ਦਾ ਕਿਹੜਾ ਬੀਜ ਲਾਈ ਬੈਠੇ ਬਾਈ ਆਪਾਂ?
ਮਿਰਚ ਬਾਈ ਅਸੀਂ ਸੋਲਜਰ ਲਾਈ ਹੈ, ਇੱਕ ਯੂਨੀਵਰਸਿਟੀ ਦਾ ਬੀਜ ਹੈ ਪੰਜਾਬ ਸੰਧੂਰੀ, ਇਹ ਦੋ ਵੈਰਾਈਟੀਆਂ ਲਾਈਆਂ ਅਸੀਂ ਤੇ ਦੋਨੇ ਵੈਰਾਈਟੀਆਂ ਅਸੀਂ ਪਿਛਲੀ ਵਾਰੀ ਵੀ ਲਾਈਆਂ ਸੀ, ਇਹਨਾਂ ਦਾ ਝਾੜ ਬਹੁਤ ਵਧੀਆ ਰਿਹਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਨਾਂ ਦੀ ਪਨੀਰੀ ਤਾਂ ਨਹੀਂ ਹੁਣ ਆਉਣੀ ਜੀ?
ਤੇ ਬਾਕੀ ਨਹੀਂ ਹੁਣ ਪਨੀਰੀ ਨਹੀਂ ਹੈਗੀ ਬਾਈ, ਹੁਣ ਨਾ ਪਨੀਰੀ ਅਗਲੇ ਮਹੀਨੇ 'ਚ ਮੰਨ ਕੇ ਚਲੋ ਹੁਣ ਲੋ ਜ਼ਿਆਦੇ ਆ, ਜਦੋਂ ਸਾਉਣ ਦੇ ਵਿੱਚ ਜਾ ਕੇ ਮੰਨ ਕੇ ਚੱਲੋ ਕਹਿਣ ਦਾ ਭਾਵ ਆਪਣੀ ਬਾਰਿਸ਼ ਸ਼ੁਰੂ, ਉਦੋਂ ਮਿਰਚ ਲੱਗੂਗੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਦੀ ਪਨੀਰੀ ਅਸੀਂ ਇੱਕ ਦੋ ਦਿਨਾਂ ਤੱਕ ਲਾ ਦਿਆਂਗੇ ਤੇ ਮਹੀਨੇ ਤੱਕ ਇਹਦੀ ਸਵਾ ਮਹੀਨੇ ਤੱਕ ਪਨੀਰੀ ਮਿਲ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਇੱਕ ਬਾਈ ਸਾਨੂੰ ਜਿਹੜਾ ਵਰਮੀ ਵਾਸਟ ਕਹਿੰਦੇ ਹੋ ਜਾਂ ਵੇਸਟ ਡੀਕੰਪੋਜ਼ਰ ਹੁੰਦਾ, ਉਹਦਾ ਥੋੜ੍ਹਾ ਜਿਹਾ ਪ੍ਰੋਸੈਸ ਸਾਨੂੰ ਦੱਸੋਗੇ ਵੀਡੀਓ ਦੇ ਵਿੱਚ?
ਹਾਂ ਹਾਂ, ਉਹ ਜਾਂ ਤਾਂ ਆਪਾਂ ਉੱਥੇ ਸੈੱਟ 'ਤੇ ਦਿਖਾ ਦਿੰਦੇ ਆ ਜੀ ਉਹ ਜਾਂ।
ਅੱਛਾ ਜੀ, ਉਹ ਆਪਾਂ ਸੈੱਟ 'ਚ ਦਿਖਾ ਦਿੰਦੇ ਹਾਂ। ਤੇ ਇੱਕ ਬਾਈ ਜੀ ਦੱਸੋ ਆਪਾਂ ਨੂੰ ਵੀ ਜੇ ਕਿਸੇ ਬੰਦੇ ਨੇ ਨਵਾਂ ਕੰਮ ਸਟਾਰਟ ਕਰਨਾ ਹੋਵੇ, ਉਹ ਉਹਨੂੰ ਕੀ ਗਾਈਡੈਂਸ ਦੇਣੀ ਚਾਹੋਗੇ ਤੁਸੀਂ?
ਹਾਂ ਹਾਂਜੀ, ਕਾਹਦਾ ਵਰਮੀ ਕੰਪੋਸਟ ਦਾ ਜਾਂ ਆਰਗੈਨਿਕ ਖੇਤੀ ਦਾ?
ਨਹੀਂ, ਇਹਦਾ ਆਪਣਾ ਆਰਗੈਨਿਕ। ਹਾਂਜੀ।
ਆਰਗੈਨਿਕ ਖੇਤੀ ਦਾ ਬਾਈ ਮੈਂ ਤਾਂ ਇਹ ਸਲਾਹ ਦਿੰਦਾ ਹਰੇਕ ਕਿਸਾਨ ਭਰਾ ਨੂੰ ਵੀ ਜਿਹੜੀ ਆਰਗੈਨਿਕ ਖੇਤੀ ਹੈ ਇਹ ਹਰ ਇੱਕ ਬੰਦੇ ਨੂੰ ਸ਼ੁਰੂ ਕਰਨੀ ਹੀ ਪੈਣੀ।
ਠੀਕ ਹੈ ਜੀ।
ਇਹ ਜ਼ਿਆਦਾ ਸਮਾਂ ਨਹੀਂ ਹੁਣ ਚੱਲਣੀ ਗੱਲ।
ਹੂੰ।
ਇਹ ਜਿਹੜਾ ਮਾਡਲ ਹੈ ਖੇਤੀ ਦਾ ਇਹ ਫੇਲ ਹੋ ਚੁੱਕਿਆ। ਜਿਹੜਾ ਮੰਨ ਕੇ ਚੱਲੋ ਵੀ ਜਿਹੜਾ ਅਸੀਂ ਰੇਹ ਦਿਨੋਂ ਦਿਨ ਵਧਾਉਂਦੇ ਜਾ ਰਹੇ ਹਾਂ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਸਾਡੀ ਮੰਨ ਕੇ ਚੱਲੋ ਵੀ ਜਿਹੜਾ ਖਾਣਾ ਹੈ ਅਸੀਂ ਤਿੰਨ ਟਾਈਮ ਜ਼ਹਿਰ ਖਾ ਰਹੇ ਹਾਂ।
ਠੀਕ ਹੈ ਜੀ, ਸਹੀ ਗੱਲ।
ਹਰੇਕ ਬੰਦਾ ਜ਼ਹਿਰ ਖਾ ਰਿਹਾ ਤਿੰਨ ਟਾਈਮ। ਜਿਹੜਾ ਬੰਦਾ ਤਿੰਨ ਟਾਈਮ ਜ਼ਹਿਰ ਖਾ ਰਿਹਾ ਉਹ ਮੰਨ ਕੇ ਚੱਲੋ ਵੀ ਇਸ ਦੁਨੀਆ ਤੇ ਕਿੰਨਾ ਕੁ ਚਿਰ ਰਹੂਗਾ। ਤੁਸੀਂ ਦੇਖੋ ਹੁਣ ਇੱਕ ਪੰਛੀ ਸੀਗੇ ਨਾ, ਚਿੜੀਆਂ ਸੀ ਜਿਹੜੀਆਂ ਆਪਾਂ ਛੋਟੀਆਂ ਛੋਟੀਆਂ ਟੋਕਰਾ ਲਾ ਕੇ ਕਦੇ ਫੜਿਆ ਕਰਦੇ ਸੀ, ਵਾਧੂ ਬੇਆਮ ਸੀ।
ਹਾਂਜੀ ਹਾਂਜੀ ਬਾਈ।
ਤੇ ਜਦੋਂ ਹੁਣ ਆਪਾਂ ਕਿਤੇ ਚਰਚਾ ਕਰਦੇ ਹਾਂ ਬਹਿ ਕੇ ਵੀ ਯਾਰ ਉਹ ਚਿੜੀਆਂ ਕਿੱਧਰ ਗਈਆਂ ਜਾਂ ਉਹਨਾਂ ਦੇ ਬੱਚੇ ਕਿੱਧਰ ਗਏ, ਉਹ ਕਿਉਂ ਨਹੀਂ, ਤਾਂ ਉੱਥੇ ਆ ਜਾਂਦੇ ਵੀ ਯਾਰ ਉਹ ਸਪਰੇਅ ਨੇ ਜਾਂ ਰੇਹ ਨੇ ਮਾਰਤੇ।
ਠੀਕ।
ਉਹ ਵੀ ਇੱਕ ਤਾਂ ਮੰਨ ਕੇ ਚੱਲੋ ਵੀ ਇੱਕ ਜੀਵ ਹੀ ਸੀ ਨਾ।
ਜੀ ਵੀ ਸੀਗਾ ਜਾਂ।
ਜਦੋਂ ਇੱਕ ਕੈਮੀਕਲ ਉਹਨਾਂ ਦੀ ਪੀੜ੍ਹੀ ਨੂੰ ਖਤਮ ਕਰ ਸਕਦਾ ਹੈ, ਕੀ ਇਹ ਕੈਮੀਕਲ ਸਾਡੀ ਪੀੜ੍ਹੀ ਨੂੰ ਨਹੀਂ ਖਤਮ ਕਰੂਗਾ?
ਹੂੰ ਹੂੰ
ਬਸ ਥੋੜ੍ਹਾ ਜਿਹਾ ਇੰਨਾ ਕਹਿ ਵੀ ਉਹਨਾਂ ਵਿਚਾਰਿਆਂ ਵਾਸਤੇ ਹਸਪਤਾਲ ਨਹੀਂ ਸੀ, ਸਾਡਿਆਂ ਵਾਸਤੇ ਹਸਪਤਾਲ ਹੈਗੇ ਆ, ਪਰ ਹਸਪਤਾਲ ਵੀ ਹੁਣ ਤਾਂ ਐਂਡ ਹੋਇਆ ਖੜਾ ਹਸਪਤਾਲਾਂ ਦਾ।
ਹੂੰ ਹੂੰ। ਖਤਮ ਤਾਂ ਬਾਈ ਆਪਾਂ ਵੀ ਹੋ ਜਾਂਦੇ ਹਾਂ, ਦਵਾਈਆਂ ਹਰ ਇੱਕ ਘਰੇ ਮੰਨ ਲਓ ਪੰਜਾਹ ਪਰਸੈਂਟ ਜੇ ਜੇ ਪੰਜ ਬੰਦੇ ਆ ਤਾਂ ਦੋ ਬੰਦਿਆਂ ਦੀ ਤਾਂ ਚੱਲਦੀਆਂ ਹੀ ਚੱਲਦੀਆਂ।
ਹਾਂ, ਦਵਾਈਆਂ ਹਰੇਕ ਘਰੇ ਆ ਨਾ, ਪੰਜਾਹ ਪਰਸੈਂਟ ਤੋਂ ਦੋ ਬੰਦੇ ਵਿੱਚ ਹੁਣ ਤਾਂ ਬਾਈ ਸ਼ੂਗਰ ਤਾਂ ਹਰੇਕ ਬੰਦੇ ਨੂੰ ਹੋ ਗਿਆ ਨਾ, ਬਲੱਡ, ਬੀ ਪੀ।
ਹੂੰ, ਸ਼ੂਗਰ, ਬੀ ਪੀ।
ਤੇ ਮੰਨ ਕੇ ਚੱਲੋ ਵੀ ਪਹਿਲਾਂ ਇਹਦਾ ਨਾਮੋ ਨਿਸ਼ਾਨ ਵੀ ਸੀ, ਕੈਂਸਰ ਨੂੰ ਆਪਾਂ ਕੋਈ ਜਾਣਦੇ ਵੀ ਨਹੀਂ ਸੀਗੇ। ਇਹ ਕੈਂਸਰ ਸਾਰਾ ਜਿਹੜਾ ਸਾਡਾ ਮੰਨ ਕੇ ਚੱਲੋ ਖਾਣ ਪੀਣ ਹੈ, ਉਸੇ ਦਾ ਕਰਕੇ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ।
ਜੇ ਆਪਾਂ ਬਾਈ ਜੀ ਖਾਣ ਪੀਣ ਪਿੱਛੇ ਬੰਦਾ ਭੱਜਿਆ ਫਿਰਦਾ ਨਾ, ਇਕੱਲਾ ਜੇ ਆਪਾਂ ਪੈਸੇ ਦੌੜ 'ਚ ਆਪਾਂ ਜ਼ਹਿਰਾਂ ਖਾਈ ਜਾਵਾਂਗੇ, ਉਹ ਚੀਜ਼ ਦਾ ਵੀ ਕੋਈ ਤੁਕ ਨਹੀਂ ਹੈਗਾ।
ਹਾਂਜੀ ਹਾਂ,
ਘੱਟੋ ਘੱਟ ਤੁਸੀਂ ਨਹੀਂ ਖਰੀਦ ਕੇ ਖਾ ਸਕਦੇ, ਠੀਕ ਆ, ਦੋ ਚਾਰ ਮਰਲਿਆਂ ਤੋਂ ਨਾ ਆਪਦੇ ਘਰ ਵਾਸਤੇ ਆਪਾਂ ਜੱਟ ਭਾਈ ਤਾਂ ਤਕਰੀਬਨ ਤਕਰੀਬਨ ਕਰ ਹੀ ਸਕਦੇ ਹਾਂ।
ਉਹਦੀ ਵੀ ਤੁਕ ਨਹੀਂ। ਹਾਂਜੀ ਹਾਂ, ਹਾਂਜੀ ਹਾਂ,
ਤਾਂ ਬਾਕੀ ਜਿਹੜੇ ਜੋਬ ਵਾਲੇ ਬੰਦੇ ਉਹਨਾਂ ਨੂੰ ਤਾਂ ਕੋਈ ਥੋੜ੍ਹਾ ਮੋਟਾ ਮਹਿੰਗਾ ਲੈਣਾ ਵੀ ਵੱਡੀ ਗੱਲ ਨਹੀਂ ਹੈਗੀ। ਤਾਂ ਜ਼ਿਮੀਂਦਾਰ ਭਾਈਆਂ ਨੂੰ ਤਾਂ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਘੱਟੋ ਘੱਟ ਰੂੜੀ ਜਿੰਨਾ ਥਾਂ ਹੀ ਹੋਵੇ ਪੰਜ ਚਾਰ ਮਰਲੇ ਹੈ ਨਾ, ਦੋ ਦੋ ਬੱਲਾਂ ਜਿਵੇਂ ਕੱਦੂ ਤੋਰੀਆਂ ਦੀਆਂ ਹੋਈਆਂ, ਗਮਾਰਾ ਵਗੈਰਾ, ਇਹ ਚੀਜ਼ਾਂ ਆਪਾਂ ਲਾਓ, ਨਾਲੇ ਸ਼ੌਂਕ ਦਾ ਸ਼ੌਂਕ, ਨਾਲੇ ਪ੍ਰੈਕਟਿਸ ਹੋ ਜਾਂਦੀ ਹੈ, ਨਾਲੇ ਆਪਦੇ ਘਰ ਨੂੰ ਆਪਦੇ ਜਵਾਕ ਨੂੰ ਵਧੀਆ ਚੀਜ਼ ਖਵਾਓਗੇ ਤੁਸੀਂ।
ਵੱਡੀ ਗੱਲ ਨਹੀਂ ਹੈ। ਹਾਂ, ਪੰਜ ਚਾਰ ਮਰਲੇ ਵਾਧੂ ਰਹਿੰਦੀ ਹੈ। ਹਾਂਜੀ ਹਾਂ, ਹਾਂਜੀ
ਇਕੱਲਾ ਯੂਰੀਆ ਪਾ ਕੇ ਜਾਂ ਕੈਮੀਕਲ ਛਿੜਕ ਕੇ ਤਾਂ ਇਹ ਤਾਂ ਬਹੁਤ ਜ਼ਿਆਦਾ ਗਲਤ ਹੋ ਰਿਹਾ। ਰਾਮ ਸਿੰਘ ਬਾਈ ਜੀ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ, ਵਰਮੀ ਕੰਪੋਸਟ ਬਾਰੇ।
ਹਾਂਜੀ। ਇਹ ਬਾਈ ਜੀ ਇਸ ਤਰ੍ਹਾਂ ਨਾ ਜਿਵੇਂ ਆਪਣੇ ਆਹ ਸ਼ੈੱਡ ਬਣਿਆ ਹੋਇਆ ਹੈ ਨਾ, ਤੇ ਇਹਦੇ ਵਿੱਚ ਅਸੀਂ ਜੇ ਤੁਸੀਂ ਜਿਹੜਾ ਤੁਹਾਡੇ ਕੋਲ ਗੋਬਰ ਗੈਸ ਹੈਗਾ, ਫਿਰ ਤਾਂ ਉਹਦੀ ਜਿਹੜੀ ਸੈਲਰੀ ਹੈ ਗੋਬਰ ਗੈਸ ਦੀ, ਮੂਹਰੇ ਕੱਢਦਾ ਵੇਸਟ, ਫਿਰ ਤਾਂ ਤੁਸੀਂ ਉਹਨੂੰ ਸਿੱਧਾ ਪਾ ਸਕਦੇ ਹੋ।
ਹਾਂਜੀ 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 ਠੀਕ ਹੈ ਜੀ,
ਨਹੀਂ ਫਿਰ ਉਹ ਗੋਹਾ ਠੰਡਾ ਕਰਕੇ ਪਾਉਣਾ ਪੈਂਦਾ ਵੀਹ ਕੁ ਦਿਨਾਂ ਦਾ, ਤੇ ਫਿਰ ਠੰਡਾ ਕਰਕੇ ਉਹ ਤੋਂ ਬਾਅਦ ਗੰਡੋਏ ਤੁਸੀਂ ਛੱਡ ਸਕਦੇ ਹੋ ਉਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆ ਖਾਦ ਬਣਾਉਂਦੇ ਰਹਿੰਦੇ ਨੇ, ਇਹੀ ਖਾਦ ਅਸੀਂ ਵਰਤਦੇ ਹਾਂ ਮੰਨ ਕੇ ਚੱਲੋ। ਤੇ
ਇਹ ਜਿਵੇਂ ਜੀ ਮੰਨ ਲਓ ਤਿੰਨ ਬੈੱਡ ਨੇ ਆਪਣੇ ਕੋਲੇ, ਇਹ ਕਿੰਨੇ ਕੁ ਥਾਂ ਨੂੰ ਕਾਫੀ ਰਹਿੰਦੇ ਆ ਤਿੰਨ ਬੈੱਡਾਂ 'ਚੋਂ?
ਹਾਂਜੀ, ਇਹ ਕਾਫੀ ਰਹਿੰਦੀ ਹੈ, ਮੰਨ ਕੇ ਚੱਲੋ ਕਨਾਲ ਨੂੰ ਇੱਕ ਕਵਾਟਾ ਵਾਧੂ ਹੈ, ਇੱਕ ਏਕੜ ਦੇ ਵਿੱਚ ਅੱਠ ਕਵਾਟੇ ਪੈ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਇਹ ਕਿੰਨੀ ਦਿੰਦੇ ਨੇ ਆਪਾਂ ਨੂੰ ਆਊਟਪੁੱਟ?
ਇਹ ਅੱਠ ਕਵਾਟੇ ਮੰਨ ਕੇ ਚੱਲੋ ਇਹ ਤਾਂ ਬਹੁਤ ਕੱਢ ਦਿੰਦੇ ਨੇ। ਮੰਨ ਕੇ ਚੱਲੋ ਜਿਵੇਂ ਇਹ ਆਪਣਾ ਆਹ ਲੱਗੇ ਹੋਏ ਆ ਸ਼ੈੱਡ, ਤੇ ਇਹ ਮੰਨ ਕੇ ਚੱਲੋ ਵੀ ਹੁਣ ਜਦੋਂ ਆਪਾਂ ਕੱਢਾਂਗੇ ਘੱਟੋ ਘੱਟ ਇਹ ਦੋ ਕਵਾਟਰ ਕੱਢ ਦੇਣਗੇ।
ਠੀਕ ਆ। ਮੰਨ ਲਓ ਤੁਹਾਡੇ ਕਹਿਣ ਦਾ ਭਾਵ ਕਨਾਲ ਦੀ ਸਾਲ ਦੀ ਅੱਠ ਕਨਾ ਅੱਠ ਕੁਆਂਟਲ ਵਾਧੂ ਆ। ਇੱਕ ਕੁਆਂਟਲ ਕੁਆਂਟਲ ਕਿਹਾ ਸੀ, ਇੱਕ ਕੁਆਂਟਲ ਕਨਾਲ ਦੀ ਸਾਲ ਦੀ।
ਹਾਂ, ਅੱਠ ਕਵਾਟਰ, ਹਾਂ ਇਹਦੇ ਨਾਲ, ਹਾਂ ਇੱਕ ਕਵਾਟਰ, ਹਾਂ ਸਾਲ ਦੀ, ਸਾਲ ਤੋਂ ਵੀ ਜ਼ਿਆਦਾ ਚੱਲ ਜਾਂਦੀ ਹੈ ਇਹ।
ਠੀਕ ਹੈ ਜੀ।
ਤੁਸੀਂ ਇੱਕ ਵਾਰੀ ਪਾਤੀ ਤਾਂ ਘੱਟੋ ਘੱਟ ਇਹਦੀ ਜੇ ਤੁਸੀਂ ਤੁਹਾਡੇ ਕੋਲ ਹੈਗੀ ਤਾਂ ਜੇ ਤੁਸੀਂ ਸਾਲ ਦੀ ਸਾਲ ਪਾ ਦਿਓ ਤਾਂ ਬਹੁਤ ਵਧੀਆ ਗੱਲ ਰਹੂਗੀ।
ਮੰਨ ਲਓ ਦੋ ਕਿੱਲਿਆਂ ਦਾ ਡੰਗਾ ਲਾ ਦਿੰਦੇ ਆ।
ਹਾਂ, ਦੋ ਕਿੱਲੇ ਦਾ ਡੰਗਾ ਲਾ ਦਿੰਦੇ ਨੇ।
ਜਿਵੇਂ ਥੋੜ੍ਹਾ ਥਾਂ ਬਾਈ ਕੋਲੇ ਤਕਰੀਬਨ ਪੰਦਰਾਂ ਬਾਈ ਦਸ ਦਾ ਜਗ੍ਹਾ ਹੋਊਗੀ ਨਾ ਬਾਈ ਜੀ।
ਹਾਂ, ਇਹ ਹਾਂ ਬਾਰਾਂ ਮੂਹਰਲੇ ਤੇ ਸੋਲਾਂ ਹੋਏ ਆ, ਬਾਰਾਂ ਸੋਲਾਂ ਦੀ ਜਗ੍ਹਾ ਹੈ।
ਆਹ ਸਾਡਾ ਬਾਈ ਦਾ ਇਹ ਕਹਿੰਦਾ ਵੀ ਮਤਲਬ ਦੋ ਤਿੰਨ ਕਿੱਲਿਆਂ ਦਾ ਡੰਗ ਵਧੀਆ ਲਾਉਂਦੀ ਆ ਤੇ ਕੋਈ ਜ਼ਿਆਦਾ ਮੰਨ ਲਾ ਮਹਿੰਗਾ ਸੌਦਾ ਨਹੀਂ ਹੈਗਾ ਇਹ।
ਹਾਂ, ਵਧੀਆ ਲਾਉਂਦੀ ਹੈ ਜੀ। ਹਾਂ ਹਾਂ
ਠੀਕ ਹੈ ਥੋੜ੍ਹੇ। ਤੇ ਬਾਈ ਜੀ ਡ੍ਰਿਪ ਸਿਸਟਮ ਆ, ਡ੍ਰਿਪ ਸਿਸਟਮ ਆ ਗਿਆ ਇਹ।
ਹਾਂ, ਇਹ ਡ੍ਰਿਪ ਸਿਸਟਮ ਹੈ ਜਿਹੜਾ, ਉਹ ਮੰਨ ਕੇ ਚੱਲੋ ਵੀ ਉਹ ਇੱਥੋਂ ਪਾਣੀ ਚੱਕਦਾ ਇਹ ਅੰਦਰੋਂ।
ਠੀਕ ਹੈ, ਤੇ ਉਹ ਦਿਖਾ ਦੀ, ਕੈਮਰਾ ਮਾਰਦੀ।
ਤੇ
ਆ ਇੰਜਨ ਬਾਈ ਜੀ ਛੋਟਾ ਜਿਹਾ ਤਾਂ ਰੱਖਿਆ, ਕਿੰਨੇ ਦਾ ਇਹ?
ਇਹ ਛੋਟਾ ਜਿਹਾ ਅੱਠ ਦਾ ਪੀਟਰ ਹੀ ਹੈ।
ਅੱਛਾ, ਅੱਠ ਦਾ।
ਤੇ ਹਾਂ, ਇਹ ਕਿਰਲੋਸਕਰ ਇੰਜਣ ਹੈਗਾ, ਤੇ ਇੱਥੋਂ ਹੀ ਸਾਰਾ ਸਿਸਟਮ ਜਿਹੜਾ ਮੰਨ ਕੇ ਚੱਲੋ ਵੀ ਸਾਡਾ ਡ੍ਰਿਪ ਵਾਲਾ ਚੱਲਦਾ ਹੈਗਾ।
ਲੈ ਛੋਟ ਜੀ। ਕਨੈਕਸ਼ਨ ਹੈ ਨਹੀਂ ਬਾਈ ਆਪਣੇ ਕੋਲ?
ਇਹ ਕਨੈਕਸ਼ਨ ਨਹੀਂ ਹੈਗਾ ਇਹ ਆਪਣੇ ਕੋਲੇ ਹਜੇ, ਕਨੈਕਸ਼ਨ ਨੇ ਆਉਣਾ ਹੁਣ।
ਠੀਕ ਆ,
ਤੇ ਇਹਦੇ ਵਿੱਚ ਅਸੀਂ ਪਾਣੀ ਸਟੋਰ ਕਰਦੇ ਹਾਂ ਕੱਸੀ ਦਾ ਹਨਾ, ਤੇ ਕੱਸੀ ਦਾ ਪਾਣੀ ਸਟੋਰ ਕਰਕੇ ਮੈਂ ਡ੍ਰਿਪ ਰਾਹੀਂ ਹੀ ਦਿੰਦੇ ਆ।
ਠੀਕ ਹੈ,
ਇਹਦੇ ਉੱਤੇ ਵੀ ਸਬਸਿਡੀ ਹੈ ਡ੍ਰਿਪ ਦੇ ਉੱਤੇ।
ਠੀਕ ਹੈ। ਇਹ ਜਿਹੜਾ ਆਪਣਾ ਬਣਾ, ਇਹ ਆਪ ਹੀ ਬਣਾਇਆ ਵਾ ਤੁਸੀਂ ਕਿ ਇਹ ਵੀ ਸਰ
ਇਹ ਅਸੀਂ ਪੱਟਿਆ ਆਪ ਆ, ਜਿਹੜਾ ਵੀ ਕਾਗਜ਼ ਵਗੈਰਾ ਇਹਦੇ ਵੀ ਸਾਡੀ ਫਾਊਂਡੇਸ਼ਨ ਹੈ ਜਿਹੜੀ ਅੰਬੂ ਅੰਬੂਜਾ ਫਾਊਂਡੇਸ਼ਨ, ਉਹਨਾਂ ਨੇ ਸਾਡੀ ਮਦਦ ਕੀਤੀ ਹੈ।
ਅੰਬੂਜਾ ਫਾਊਂਡੇਸ਼ਨ।
ਜਿਵੇਂ ਡ੍ਰਿਪ ਦੇ ਵਿੱਚ ਵੀ ਉਹ ਮਦਦ ਕਰਦੇ ਆ, ਜਿਵੇਂ ਹੁਣ ਡ੍ਰਿਪ ਦੇ ਉੱਤੇ ਆਪਣੇ ਕੋਲ ਦੋ ਕਿੱਲਿਆਂ 'ਚ ਲੱਗਿਆ ਹੋਇਆ, ਦੋ ਕਿੱਲਿਆਂ ਦਾ ਹੋਰ ਆਇਆ ਪਿਆ ਹੈਗਾ, ਹੁਣ ਲਾਉਣਾ ਅੱਗੇ।
ਠੀਕ ਹੈ ਜੀ। ਕਿੰਨੀ ਜਗ੍ਹਾ 'ਚ ਡ੍ਰਿਪ ਆਪਣੀ ਜੀ? ਇਹਦਾ ਜਿਹੜਾ ਦੋ ਕਿੱਲਿਆਂ ਦਾ ਲੱਗਿਆ ਹੋਇਆ, ਇਹਦਾ ਖਰਚਾ ਪੱਠਾ ਦੱਸੋ।
ਇਹਦਾ ਖਰਚਾ ਬਾਈ ਜੀ ਇਹਦੇ ਉੱਤੇ ਸਬਸਿਡੀ ਹੈ, ਜੇ ਤਾਂ ਮੰਨ ਕੇ ਚੱਲੋ ਵੀ ਲੇਡੀ ਦੇ ਨਾਮ ਤੇ ਜ਼ਮੀਨ ਹੈ ਤਾਂ ਨੱਬੇ ਪਰਸੈਂਟ ਹੈ, ਜੇ ਬੰਦੇ ਦੇ ਨਾਮ ਤੇ ਜ਼ਮੀਨ ਹੈ ਤਾਂ ਅੱਸੀ ਪਰਸੈਂਟ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਮੈਂ ਤੁਹਾਨੂੰ ਸਿੱਧਾ ਸ਼ਾਰਟਕਟ ਦੱਸ ਦਿੰਦਾ ਵੀ ਇੱਕ ਏਕੜ ਦਾ ਖਰਚਾ ਜਿਹੜਾ ਉਹ ਤੀਹ ਕੁ ਹਜ਼ਾਰ ਰੁਪਈਆ ਆਉਂਦਾ ਸਾਡਾ ਜਿਹੜਾ ਕਿਸਾਨ ਸ਼ੇਅਰ ਬਣਦਾ ਸਬਸਿਡੀ ਕੱਟ ਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੰਨ ਕੇ ਚੱਲੋ ਵੀ ਉਹਦੇ ਵਿੱਚੋਂ ਤੀਹ ਕੁ ਹਜ਼ਾਰ ਦੇ ਵਿੱਚੋਂ ਪੰਦਰਾਂ ਕੁ ਹਜ਼ਾਰ ਰੁਪਈਆ ਫਾਊਂਡੇਸ਼ਨ ਮਦਦ ਕਰ ਦਿੰਦੀ ਹੈ, ਪੰਜਾਹ ਪਰਸੈਂਟ ਅੰਬੂਜਾ, ਤੇ ਪੰਦਰਾਂ ਕੁ ਹਜ਼ਾਰ ਰੁਪਈਆ ਕਿੱਲੇ ਤੇ ਖਰਚਾ ਆਉਂਦਾ, ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ। ਵੀ ਕਿਸਾਨ ਦਾ ਪੰਦਰਾਂ ਹਜ਼ਾਰ ਰੁਪਏ ਕਿੱਲੇ ਦੇ ਖਰਚੇ ਆਉਂਦਾ, ਉਹਦੇ ਵਿੱਚ ਹੀ ਆ ਗਈ ਤਲਾਅ ਦਾ ਸਿਸਟਮ ਵੀ।
ਹਾਂ, ਵਿੱਚ ਹੀ ਆ ਜਾਂਦਾ ਇਹਦੇ ਸਾਰਾ ਕੁਛ।
ਬਾਕੀ ਉਹ ਤੁਹਾਡਾ ਖਰਚਾ ਮੰਨ ਲਓ ਜੇ ਅਗਲੇ ਦਾ ਕਨੈਕਸ਼ਨ ਹੋਵੇ ਤਾਂ।
ਹਾਂ, ਉਹ ਪਾਣੀ ਚੱਕਣ ਵਾਲਾ ਜੇ ਕਨੈਕਸ਼ਨ ਹੈ ਤੁਹਾਡੇ ਕੋਲ ਫਿਰ ਤਾਂ ਕੋਈ ਖਰਚਾ ਨਹੀਂ, ਨਹੀਂ ਫਿਰ ਉਹ ਪਾਣੀ ਚੱਕਣ ਵਾਲਾ ਜਿਹੜਾ ਸਿਸਟਮ ਹੈ ਉਹ ਤੁਹਾਨੂੰ ਵੱਖਰਾ ਕਰਨਾ ਪੈਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਦੋਸਤੋ, ਤੇ ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ, ਵੀਡੀਓ ਅੱਗੇ ਸ਼ੇਅਰ ਕਰ ਦਿਓ ਤੇ ਬਾਈ ਦਾ ਨੰਬਰ ਵੀ ਮੈਂਸ਼ਨ ਵੀ ਕਰ ਦਿੰਦੇ ਆ, ਬਾਈ ਨੰਬਰ ਬੋਲ ਵੀ ਦਿਓ।
ਹਾਂ, ਮੇਰਾ ਨੰਬਰ ਚੁਰਾਸੀ ਦੋ ਸੌ ਤਿਹੱਤਰ ਅਠਾਰਾਂ ਇੱਕ ਸੌ ਨੜਿਨਵੇਂ,
ਠੀਕ ਹੈ ਜੀ। ਚੁਰਾਸੀ ਦੋ ਸੌ ਤਿਹੱਤਰ ਅਠਾਰਾਂ ਇੱਕ ਸੌ ਨੜਿਨਵੇਂ, ਬਾਈ ਰਾਮ ਸਿੰਘ, ਪਿੰਡ ਝੇਰਿਆਂ ਵਾਲੀ, ਜ਼ਿਲ੍ਹਾ ਮਾਨਸਾ।
ਇੱਕ ਸੌ ਨੜਿਨਵੇਂ। ਹਾਂਜੀ
ਹਾਂਜੀ ਬਾਈ, ਜਿਵੇਂ ਬਾਈ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ, ਇਸ ਵਕਤ ਆਰਗੈਨਿਕ ਦੇ ਵਿੱਚ ਗੰਢਾ ਵਲੇਵਲਾ ਤੇ ਲਸਣ, ਗੰਢੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਦੱਸੋ ਬਾਈ ਜੀ।
ਹਾਂ ਬਾਈ ਜੀ, ਇਹ ਲਾਲ ਪਿਆਜ਼ ਆ ਮੰਨ ਕੇ ਚੱਲੋ, ਜਾਂ ਮੰਨ ਕੇ ਚੱਲੋ ਇਹ ਆਰਗੈਨਿਕ ਦੇ ਵਿੱਚ ਤੁਸੀਂ ਸਾਈਜ਼ ਦੇਖੋ ਇਹਦਾ, ਹਨਾ, ਕੋਈ ਨਸਾਰਾ ਨਹੀਂ ਹੈਗਾ।
ਠੀਕ ਹੈ ਜੀ। ਸਾਰੇ ਬਹੁਤ ਸੋਹਣਾ ਬਣਿਆ ਵਾ, ਆਪਣੇ ਕੈਮੀਕਲਾਂ ਨਾਲ ਲਗਭਗ ਡਬਲ ਹੀ ਆ।
ਹਾਂ, ਕਈ ਵਾਰੀ ਨਾ ਬਾਈ ਕੀ ਕਰਦੇ ਆ, ਜਿਹੜਾ ਗੰਢਾ ਨਾ ਉਹਨੂੰ ਕੈਲਸ਼ੀਅਮ ਦੀ ਜ਼ਿਆਦਾ ਲੋੜ ਹੁੰਦੀ ਆ, ਤੇ ਅਸੀਂ ਕੱਲੀ ਡੀ ਏ ਪੀ ਜਾਂ ਹੋਰ ਚੀਜ਼ਾਂ ਸਿੱਟੀ ਜਾਂਦੇ ਹਾਂ, ਵੈਸੇ ਅਸੀਂ ਤਾਂ ਕੁਛ ਨਹੀਂ ਪਾਉਂਦੇ।
ਠੀਕ ਹੈ ਜੀ। ਹੂੰ
ਉਹਦੇ ਨਾਲ ਵੀ ਜਦੋਂ ਆਪਾਂ ਮੰਨ ਕੇ ਚੱਲੋ ਖਾਦ ਕਿਸੇ ਚੀਜ਼ ਦੀ ਹੋਰ ਲੋੜ ਹੈ ਤੇ ਪਾ ਆਪਾਂ ਹੋਰ ਦਿੰਦੇ ਹਾਂ, ਉਹਦੇ ਨਾਲ ਵੀ ਨਸਾਰਾ ਜ਼ਿਆਦਾ ਆਉਂਦਾ।
ਹੂੰ ਠੀਕ ਹੈ ਜੀ।
ਦੇਖ ਲਓ ਤੁਸੀਂ, ਇਹਦੀ ਭੂਖ ਬਿਲਕੁਲ ਛੋਟੀ ਹੈ ਬਹੁਤ ਜ਼ਿਆਦਾ, ਤੇ ਗੰਢੇ ਦਾ ਸਾਈਜ਼ ਦੇਖੋ ਆਰਗੈਨਿਕ ਦੇ ਵਿੱਚ।
ਠੀਕ ਹੈ ਜੀ। ਠੀਕ ਹੈ।
ਤੇ ਇਹ ਅਗਲੀ ਵਾਰੀ ਵੀ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੀਜ ਦੇਵਾਂਗੇ।
ਠੀਕ ਹੈ। ਇਹ ਵੈਰਾਈਟੀ ਕਿਹੜੀ ਸੀਗੀ?
ਤੇ ਇਹ ਆ ਗਿਆ ਜੀ ਸਰਦੂਲੇ ਵਾਲਾ ਪਿਆਜ਼, ਜਿਹੜਾ ਆਹ ਦੇਖੋ,
ਠੀਕ ਹੈ ਜੀ। ਠੀਕ ਹੈ। ਇਹ ਸੂਟ ਵਾਲਾ
ਹਾਂ ਸਰਦੂਲੇ ਵਾਲਾ ਪਿਆਜ਼ ਹੈ। ਦੇਖੋ ਇਹਦੀ ਭੂਖ ਬਿਲਕੁਲ, ਇਹ ਥੋੜ੍ਹਾ ਜਿਹਾ ਫਿੱਕੇ ਲਾਲ ਦੇ ਵਿੱਚ ਹੈ, ਤੇ ਇਹਦਾ ਵੀ ਸਾਈਜ਼ ਦੇਖੋ ਤੁਸੀਂ, ਬਹੁਤ ਜ਼ਿਆਦਾ ਸਾਈਜ਼ ਹੈ ਇਹਦਾ ਵੀ।
ਇਹ ਥੋੜ੍ਹੀ ਫਿੱਕੀ ਲਾਲ ਜਿਹੀ ਲੱਗਦੀ। ਹੂੰ, ਇਹਦਾ ਵੀ ਸਾਈਜ਼ ਸੋਹਣਾ। ਠੀਕ ਹੈ, ਦੋ ਵੈਰਾਈਟੀਆਂ ਹੋ ਗਈਆਂ।
ਹਾਂਜੀ ਹਾਂ ਹਾਂ।
ਇਹ ਆ ਚਿੱਟਾ ਆ ਗਿਆ ਜੀ ਅੱਗੇ।
ਇਹ ਆ ਗਿਆ ਜੀ ਚਿੱਟਾ ਪਿਆਜ਼, ਇਹ ਵੀ ਯੂਨੀਵਰਸਿਟੀ ਨੇ ਐਤਕੀ ਨਵਾਂ ਬੀਜ ਦਿੱਤਾ ਸੀਗਾ, ਤੇ ਇਹ ਚਿੱਟਾ ਪਿਆਜ਼ ਹੈ ਤੇ ਬਹੁਤ ਵਧੀਆ ਹੈ ਵੀ। ਤੇ ਸਾਰੇ ਕਿਸਾਨ ਭਰਾਵਾਂ ਨੂੰ ਅਸੀਂ ਤਾਂ ਕਹਾਂਗੇ ਵੀ ਜ਼ਰੂਰ ਇਹਨੂੰ ਲਾਇਓ ਅਗਲੀ ਵਾਰੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਵੀ ਸਾਈਜ਼ ਤੁਸੀਂ ਦੇਖ ਲਓ ਵੀ ਬਹੁਤ ਵਧੀਆ।
ਠੀਕ ਹੈ ਜੀ।
ਤੇ ਇਹ ਅੱਗੇ ਤੁਹਾਨੂੰ ਦਿਖਾ ਦਿੰਦੇ, ਇਹ ਚਿੱਟੇ ਆ ਗਏ, ਦੋਨੇ ਤਿੰਨ ਕਿਆਰੀਆਂ ਆ ਗਈਆਂ ਜਿਹੜੀਆਂ। ਤੇ ਇਹ ਵੀ ਆਹ ਵੀ ਮੰਨ ਕੇ ਚੱਲੋ ਵੀ ਯੂਨੀਵਰਸਿਟੀ ਦਾ ਬੀਜ ਹੈ।
ਠੀਕ ਹੈ।
ਆਹ ਦੇਖੋ ਇਹਦਾ ਵੀ ਸਾਈਜ਼ ਤੁਸੀਂ।
ਇੱਕ ਬਈ ਜਿਹਦਾ ਬੀਜ ਦੀ ਵੀ ਹੁੰਦੀ ਆਪਣੇ ਕੋਲੇ, ਜੇ ਕਿਸੇ ਨੇ ਅੱਗੇ ਵਾਸਤੇ?
ਹਾਂ ਬਈ, ਆਪਣੇ ਕੋਲੇ ਬੀਜ ਇਸ ਵਾਰ ਤਾਂ ਥੋੜ੍ਹਾ, ਅਗਲੀ ਵਾਰੀ ਅਸੀਂ ਬੀਜ ਇਹ ਸਾਰਾ ਤਿਆਰ ਕਰਾਂਗੇ ਇਹਦਾ। ਤੇ ਪਨੀਰੀਆਂ ਸਾਡੇ ਕੋਲੇ ਸਾਰੀਆਂ ਚਾਰ ਪੰਜ ਪ੍ਰਕਾਰ ਦੀਆਂ ਹੁੰਦੀਆਂ ਨੇ, ਤੇ ਜਿੰਨਾ ਵੀਰਾਂ ਨੂੰ ਵੀ ਲੋੜ ਹੋਈ ਪਿਆਜ਼ ਦੀ ਪਨੀਰੀ ਤੇ ਸਾਥੋਂ ਲਿਜਾ ਸਕਦੇ ਹੋ।
ਠੀਕ ਹੈ ਜੀ। ਹੂੰ, ਉਹ ਲੈ ਜਾਓ। ਠੀਕ ਹੈ ਜੀ।
ਤੇ ਆਹ ਤੁਸੀਂ ਦੇਖ ਹੀ ਸਕਦੇ ਹੋ ਆਰਗੈਨਿਕ ਦੇ ਵਿੱਚ ਹੈ ਇਹ ਸਾਰਾ।
ਠੀਕ ਹੈ ਜੀ।
ਹਾਂਜੀ ਹਾਂ
ਕਿਸੇ ਨੂੰ ਆਰਗੈਨਿਕ ਪਿਆਜ਼ ਦੀ ਲੋੜ ਹੋਵੇ ਬਾਈ ਨਾਲ ਜ਼ਰੂਰ
ਹਾਂ, ਆਰਗੈਨਿਕ ਪਿਆਜ਼ ਦੀ ਲੋੜ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ, ਲਿਜਾ ਸਕਦਾ।
ਸੰਪਰਕ ਕਰੋ ਬਾਈ ਨਾਲ ਜ਼ਰੂਰ।
ਹਾਂਜੀ, ਧੰਨਵਾਦ ਬਾਈ।
ਧੰਨਵਾਦ ਜੀ। ਠੀਕ ਹੈ ਬਾਈ।